ਜਾਂ ਨਜਾਇਜ਼ ਉਸਾਰੀਆਂ ਨੇ, ਉਹਦਾ ਆਪਾਂ ਕੀ ਕਰਦੇ ਆ ਜੀ?
ਆਈਓ ਸਾਹਿਬ, ਜਵਾਬ।
ਆ ਸੈਂਕੜਿਆਂ ਦੀ ਗਿਣਤੀ 'ਚ ਬਿਲਡਿੰਗਾਂ ਬਣੀਆਂ ਨੇ ਜਿਹੜੀਆਂ ਬਿਨਾਂ ਨਕਸ਼ੇ ਪਾਸ ਤੋਂ ਬਣੀਆਂ ਨੇ। ਆ ਪਹਿਲਾਂ ਗੁਰ ਗੁਰਬਖਸ਼ੀਤ ਸਿੰਘ ਈਓ ਸਾਹਿਬ ਆਏ ਸੀ, ਉਹਨਾਂ ਨੇ ਦੋ ਤਿੰਨ ਕਲੋਨੀਆਂ ਤੇ ਕੋਈ ਕਾਰਵਾਈ ਕੀਤੀ ਸੀ ਨਜਾਇਜ਼ ਕਲੋਨੀਆਂ ਤੇ। ਆਪਾਂ ਕੀ ਕਰ ਰਹੇ ਹਾਂ ਇਹਦੇ ਵਾਸਤੇ?
ਦੱਸੋ ਸੰਜੂ।
ਸਰ, ਜੇਠੀ ਨਗਰ ਦੇ ਵਿੱਚ ਅਨਲੀਗਲ ਕੰਸਟਰਕਸ਼ਨ ਚੱਲ ਰਹੀ ਹੈ, ਕਲੋਨੀਆਂ ਕੱਟੀਆਂ, ਦੁਕਾਨਾਂ ਬਣਾਈਆਂ ਜਾ ਰਹੀਆਂ ਨੇ। ਸਰ, ਉਹਨਾਂ ਦਾ ਕੋਈ ਕਾਰਵਾਈ ਕੀਤੀ ਗਈ ਹੈ ਜੀ? ਹਾਂਜੀ, ਕੋਈ ਕਾਰਵਾਈ ਕੀਤੀ ਗਈ ਹੈ ਸਰ ਉਹਨਾਂ ਤੇ?
ਜੀ ਸਰ।
ਕੀ ਸ- ਅੱਛਾ ਜੀ।
ਵੀ ਆਪਾਂ ਚ- ਗੱਲ ਚੱਲਦੀ ਚੱਲ ਛੱਡ ਕੇ ਭੱਜੀਏ।
ਨਹੀਂ, ਸਰਕਾਰ ਦੇ ਤੁਸੀਂ
ਆ ਮੌਜੂਦਾ ਕਾਉਂਸਲਰ, ਮੌਜੂਦਾ ਕਾਉਂਸਲਰ ਆ।
ਉਹ ਮੌਜੂਦਾ ਕਾਉਂਸਲਰ ਵੀ ਸਰਕਾਰ ਦੇ ਵੀ ਨੁਮਾਇੰਦੇ ਹੋ ਤੁਸੀਂ।
ਫਿਰ?
ਫਿਰ ਦੇਖੋ, ਇਹ ਤਾਂ ਤੁਹਾਡੀ ਸਰਕਾਰ, ਤੁਹਾਡੀ ਅਫਸਰ ਤੁਹਾਡੇ, ਉਹ ਮੀਟਿੰਗ ਛੱਡ ਕੇ ਭੱਜ ਗਏ।
ਕਿਸੇ ਗੱਲ ਦਾ ਜਵਾਬ ਦਿੱਤੇ ਬਿਨਾਂ ਮੇਰੀ ਸ਼ਮੂਲੀਅਤ ਆਈ ਉਹਦੇ ਵਿੱਚ।
ਉਹ ਮੀਟਿੰਗ ਛੱਡ ਕੇ ਭੱਜ ਗਏ। ਅਫਸਰ ਤੁਹਾਡੇ ਆ, ਸਰਕਾਰ ਤੁਹਾਡੀ ਆ। ਉਹ ਪ੍ਰਧਾਨ ਫੇਰ ਬੈਠਾ ਆਪੋਜੀਟ ਦਾ ਹੋਇਆ। ਬਲੇਮ ਪ੍ਰਧਾਨ ਤੇ ਵੀ, ਪ੍ਰਧਾਨ ਇਹ ਨਹੀਂ ਕਰਦਾ, ਉਹ ਨਹੀਂ ਕਰਦਾ। ਹੁਣ ਤੁਹਾਡੇ ਹਿਸਾਬ ਨਾਲ ਮੀਟਿੰਗ ਛੱਡ ਕੇ ਭੱਜ ਗਏ।
ਸਰ, ਜਿਹੜੀ ਅਵਾਰਾ ਕੁੱਤਿਆਂ ਦੀ ਸਮੱਸਿਆ ਹੈ, ਉਹਦੇ ਵਿੱਚ ਸਟਰਲਾਈਜੇਸ਼ਨ ਦਾ ਪ੍ਰੋਗਰਾਮ ਹੈ ਜੀ ਆਪਣਾ, ਜਿਹਦੇ ਵਿੱਚ ਆਪਾਂ ਆਪਰੇਟ ਕਰ ਸਕਦੇ ਹਾਂ ਉਹਨਾਂ ਨੂੰ, ਅੱਗੇ ਆਬਾਦੀ ਜਿਹੜੀ ਵਧਣ ਤੋਂ ਰੋਕ ਸਕਦੇ ਹਾਂ। ਜਿਹੜੀ ਡੌਗ ਬਾਈਟ ਆ, ਉਹਦਾ ਆਪਾਂ ਕੌਂਸਲ ਵੱਲੋਂ ਜਿਹੜਾ ਬਾਈਟ ਦੇ ਮੁਤਾਬਕ ਆਪਾਂ ਕੰਪਨਸੇਸ਼ਨ, ਬਟ ਇਹਨਾਂ ਕੁੱਤਿਆਂ ਨੂੰ ਫੜਨਾ ਜਾਂ ਮਾਰਨਾ ਉਹ ਸਰਕਾਰ ਨੂੰ ਬਣਦਾ ਹੈ। ਜਿਹੜੀ ਟੈਂਡਰ ਦੀ ਗੱਲ ਹੈ ਜੀ, ਉਹ ਟੈਂਡਰ ਆਲਰੇਡੀ ਹੋ ਚੁੱਕਾ।
ਇਹਨਾਂ ਦਾ ਸ਼ੈਲਟਰ ਤੇ ਆਪਾਂ ਬਣਾ ਸਕਦੇ ਹਾਂ ਨਾ?
ਮੈਡਮ, ਉਹਦੇ ਚ ਕੀ ਆ ਵੀ ਆਪਣੇ ਕੋਲ ਸਟਰਕਚਰ ਅਜੇ ਫਿਲਹਾਲ ਹੈ ਨਹੀਂ। ਪਹਿਲਾਂ ਸਾਡਾ ਪ੍ਰੋਗਰਾਮ ਚੱਲ ਰਿਹਾ ਜਿਹੜਾ ਸਟਰਲਾਈਜੇਸ਼ਨ ਦਾ, ਉਹ ਵਿਦਇਨ ਵਨ ਵੀਕ ਜਾਂ ਆਪਣਾ ਦਸ ਦਿਨ ਦੇ ਵਿੱਚ ਵਿੱਚ ਸਾਡਾ ਉਹ ਸਟਾਰਟ ਹੋ ਜਾਊਗਾ। ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਸਾਰੇ ਜਿੰਨੇ ਵੀ ਆਪਣਾ ਸ਼ਹਿਰ ਦੇ ਹੈਗੇ ਆਪਣੇ ਜਾਨਵਰ ਆ, ਉਹਨਾਂ ਨੂੰ ਸਟਰਲਾਈਜ਼ ਕਰਨ ਦਾ ਪ੍ਰੋਗਰਾਮ ਜਿਹੜਾ ਉਹ
ਇਹ ਫੜ ਕੇ ਆਪਾਂ ਜੋ ਪ੍ਰਧਾਨ ਕਰ ਜੋ ਆਪਾਂ ਕਰ ਸਕਦੇ ਆ, ਆਪਾਂ ਉਹ ਕਰਤਾ। ਜਿਹੜੀ ਸਰਕਾਰ ਦੀ ਗਾਈਡਲਾਈਨ ਆ, ਉਹ ਮੰਨਣੀ ਪੈਣੀ ਆ। ਬਾਕੀ ਤੁਹਾਨੂੰ ਬਰੀਫ ਚੀਫ ਸਾਹਿਬ ਨੇ ਦੱਸੇ ਦਿੱਤਾ। ਜੇ ਕੋਈ ਜਿਹੜੀ ਵੀ ਪ੍ਰੋਬਲਮ ਹੈ ਇਹਨਾਂ ਨੂੰ ਤੁਸੀਂ ਫੋਨ ਕਰੋ, ਤੁਹਾਡਾ ਹੱਲ।
ਮੈਂ ਤਾਂ ਕੀਤਾ ਸੀ ਉਹਨਾਂ ਨਗਰ ਇਹ ਕ੍ਰਿਸ਼ਨਾ ਨਗਰ ਤੋਂ ਦਸ ਬਾਰਾਂ ਬੱਚਿਆਂ ਨੂੰ ਬੰਦਿਆਂ ਨੂੰ, ਕੋਈ ਉਹਦਾ ਸੋਲੂਸ਼ਨ ਨਹੀਂ ਹੋਇਆ, ਕੋਈ ਕੁੱਤੇ ਨੂੰ ਪਕੜਿਆ ਨਹੀਂ ਹੋਇਆ।
ਕੀ ਕਹਿੰਦੇ ਹੋ?
ਬਣੀਆਂ ਹੋਈਆਂ ਨਵੀਆਂ ਗਲੀਆਂ ਨੂੰ ਪੱਟ-ਪੱਟ ਰੱਖੀ ਜਾ ਰਹੇ ਨੇ। ਕੱਲ ਤੁਹਾਡੇ ਨਾਲ ਫੋਨ ਤੇ ਵੀ ਗੱਲ ਹੋਈ, ਪਲੀਜ਼ ਉਹਨਾਂ ਤੇ ਛੇਤੀ ਛੇਤੀ ਐਕਸ਼ਨ ਲਿਆ ਜਾਵੇ, ਠੀਕ ਹੈ ਜੀ? ਕੀ ਉਹਨਾਂ ਨੂੰ ਪਰਮਿਸ਼ਨ ਮਿਲੀ ਹੈ ਪੱਟਣ ਦੀ, ਫਿਰ ਉਹਨਾਂ ਨੂੰ ਰਿਪੇਅਰ ਕਰਨ ਦੀ? ਜਿਵੇਂ ਪਹਿਲਾਂ ਥਿੰਕ ਗੈਸ ਨੇ ਪੱਟ ਕੇ ਸਾਰੇ ਸ਼ਹਿਰ ਦਾ ਨਾਸ ਮਾਰਿਆ, ਉਹਨਾਂ ਦੁਬਾਰਾ ਏਅਰਟੈਲ ਵੀ ਸਾਡੇ ਵਾਰਡਾਂ ਦੇ ਵਿੱਚ ਹੁਣ ਨਵੇਂ ਕੰਮ ਹੋਏ ਨੂੰ ਪੱਟ-ਪੱਟ ਖਰਾਬ ਕਰ ਰਹੀ ਹੈ। ਪਲੀਜ਼ ਇਹ ਤੇ ਐਕਸ਼ਨ ਲਿਆ।
ਇਹ ਬਿਲਕੁਲ ਜ਼ਰੂਰੀ ਹੈ। ਈਓ ਸਾਹਿਬ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਖੜ੍ਹ ਜਾਓ, ਇੱਕ ਮਿੰਟ। ਈਓ ਸਾਹਿਬ, ਜਦ ਬਾਕੀ ਸਾਰੀਆਂ ਜਿਹੜੀ ਵੀ ਕੋਈ ਗੱਲ ਹੁੰਦੀ ਆ, ਹਾਊਸ ਹੁੰਦੀ ਆ, ਜਦ ਇਹੋ ਜੀ ਕੋਈ ਪਰਮਿਸ਼ਨ ਹੁੰਦੀ ਆ ਜਿਹੜੇ ਸ਼ਹਿਰ ਸ਼ਹਿਰ ਲਈ ਆ, ਉਹ ਸਾਰਿਆਂ ਦੇ ਨੌਲੇਜ ਤਾਂ ਹੋਵੇ। ਕਦੇ ਉਹ ਐਮਸੀ ਦਾ ਫੋਨ ਆਉਂਦਾ, ਕਦੇ ਉਹ ਐਮਸੀ। ਤੁਸੀਂ ਦੇਖੋ, ਈਵਨ ਕਿ ਮੈਂ ਵੀ ਤੁਹਾਡੇ ਨਾਲ ਰੋਜ਼ ਬਹਿਨੇ ਆ, ਸਾਨੂੰ ਵੀ ਨਹੀਂ ਪਤਾ ਤੁਸੀਂ ਕਿਹੜੇ ਟਾਈਮ ਕਿੱਥੇ ਪਰਮਿਸ਼ਨ ਦੇ ਦਿੰਦੇ ਹੋ। ਇਹ ਜਿਹੜਾ ਕੋਈ ਸਹਿਮਤ ਹੋਊਗਾ ਵੀ ਮੇਰੇ ਵਾਰਡ 'ਚ ਪਵੇ, ਉਹਦੇ ਪਵਾ ਦਿਓ। ਇੱਕ ਮਿੰਟ ਯਾਰ, ਜਿਹਦਾ ਹਾਂ, ਉਹੀ ਕਹਿਣਾ ਨਾ, ਜੇ ਕਿਸੇ ਨੂੰ ਕੋਈ ਹੋਊਗਾ ਉਹ ਕਰਾ ਦਿਓ, ਜੇ ਕੋਈ ਸਰਕਾਰ ਦੀ ਗਾਈਡਲਾਈਨ ਆ ਉਹਦੇ ਹਿਸਾਬ ਨਾਲ ਇਹਨੂੰ ਦੱਸ ਦਿਓ। ਪਰ ਇਹ ਤੁਹਾਨੂੰ ਉਹ ਆ ਵੀ ਗਾਹਾਂ ਨੂੰ ਕਦੇ ਵੀ ਜੇ ਇਹੋ ਜਿਹੀ ਕੋਈ ਪਰਮਿਸ਼ਨ ਦੇਣੀ ਆ, ਹਾਊਸ ਤੋਂ ਜਾਂ ਉਹ ਤੋਂ ਬਿਨਾਂ ਨਾ ਦਿੱਤੀ ਜਾਵੇ।
ਜਿਹੜੀ ਹੁਣ ਵੀ ਆ, ਜਿਵੇਂ ਐਮਸੀ ਸਾਹਿਬ ਸਹਿਮਤ ਨੇ ਉੱਕਣਾ ਕਰਿਓ, ਨਹੀਂ ਉਹਨੂੰ ਬੰਦ ਕਰਾਓ।
ਵੀ ਰੈਮੀਡੇਸ਼ਨ ਦੀ ਪੇਮੈਂਟ ਰੋਕੀ ਜਾਵੇ, ਉੱਥੇ ਰੈਮੀਡੇਸ਼ਨ ਨਹੀਂ ਕੀਤਾ ਗਿਆ। ਪਰ ਸਾਡੀ ਸ਼ਿਕਾਇਤ ਦੇ ਬਾਵਜੂਦ ਤਕਰੀਬਨ ਇੱਕ ਕਰੋੜ ਦੀ ਪੇਮੈਂਟ ਈਓ ਸਾਹਿਬ ਨੇ ਫੇਰ ਕਰਤੀ ਉਸ ਕੰਪਨੀ ਨੂੰ, ਜਦਕਿ ਡੰਪ ਤੇ ਜਾ ਕੇ ਦੇਖ ਲਓ, ਕੂੜਾ ਭਰਿਆ ਪਿਆ। ਤੇ ਜਿਹੜਾ ਹੁਣ ਆਪਣਾ ਪ੍ਰੋਜੈਕਟ ਚੱਲਦਾ, ਜਿਹੜੀ ਉਹਦੀ ਵੇਸਟ ਆ, ਉਹ ਕਿੱਥੇ ਆ, ਕਿੰਨੀ ਕੁ ਖਾਦ ਬਣੀ ਆ, ਉਹਦੇ ਬਾਰੇ ਦੱਸਿਆ ਜਾਵੇ ਪਹਿਲਾਂ ਤਾਂ।
ਦੱਸੋ ਈਓ ਸਾਹਿਬ।
ਉਹ ਤਾਂ ਜਾਣਾ ਹੀ ਜਾਣਾ ਡੰਪ ਸਾਈਟ ਤੇ। ਜਿਹੜੀ ਰੈਮੀਡੇਸ਼ਨ ਦੀ ਗੱਲ ਆ, ਉਹ ਮੈਂ ਹੁਣ ਜੁਆਇਨ ਕੀਤਾ ਜੀ, ਉਹਦੇ 'ਚ ਮੈਂ ਨਾ ਤਾਂ ਕੰਮ ਸ਼ੁਰੂ ਕਰਾਇਆ ਨਾ ਔਰ ਮੈਂ ਉਹਦੀ ਕੋਈ ਪੇਮੈਂਟ ਮੈਂ ਕੋਈ ਸਾਈਨ ਨਹੀਂ ਕੀਤੀ ਸਰ।
ਸਰ, ਪੇਮੈਂਟ ਈਓ ਸਾਹਿਬ ਨੇ ਕੀਤੀ ਆ।
ਜੀ।
ਈਓ ਸਾਹਿਬ ਨੂੰ ਪਿਛਲੀ ਵਾਰ ਅਸੀਂ ਸ਼ਿਕਾਇਤ ਕੀਤੀ, ਸਾਨੂੰ ਉਹਦਾ ਜਵਾਬ ਦਿਓ, ਪੇਮੈਂਟ ਕਿਉਂ ਕੀਤੀ ਗਈ? ਜੇ ਪੇਮੈਂਟ ਕਰਨੀ ਹੋਵੇ, ਸਾਡੇ ਇੱਥੇ ਬੈਠਣ ਦਾ ਕੀ ਫਾਇਦਾ? ਦੂਜੀ ਗੱਲ, ਸ਼ਹਿਰ 'ਚ ਇੰਨੀਆਂ ਜਾਲੀ ਐਨਓਸੀਆਂ ਤੁਰੀਆਂ ਫਿਰਦੀਆਂ ਨੇ। ਸਿਰਫ ਐਨਓਸੀ ਅਪਲਾਈ ਹੁੰਦੀ ਹੈ, ਨੰਬਰ ਜਨਰੇਟ ਹੁੰਦਾ, ਜਦ ਉਹਦੀ ਅਨਪਰੂਵਡ ਫੀਸ ਭਰਨੀ ਹੁੰਦੀ ਹੈ, ਕੋਈ ਨਹੀਂ ਭਰੀ ਜਾਂਦੀ। ਨੱਬੇ ਨੱਬੇ ਹਜ਼ਾਰ, ਲੱਖ ਲੱਖ ਰੁਪਈਆ ਅਨਪਰੂਵਡ ਫੀਸਾਂ ਪੈਂਡਿੰਗ ਪਈਆਂ ਨੇ, ਨਗਰ ਕੌਂਸਲ ਦਾ ਕੋਈ ਧਿਆਨ ਨਹੀਂ। ਦੂਜੀ ਗੱਲ, ਜ਼ਿਆਦਾਤਰ ਐਨਓਸੀਆਂ ਆਫਲਾਈਨ ਵੀ ਦਿੱਤੀਆਂ ਹੋਈਆਂ ਨੇ ਅਨਪਰੂਵਡ ਏਰੀਏ ਨੂੰ।
ਈਓ ਸਾਹਿਬ ਦੱਸੋ ਫਿਰ।
ਬਾਈ ਦੋ ਦੋ ਹਜ਼ਾਰ ਚੌਵੀ ਨੂੰ ਇੱਕ ਟੈਂਡਰ ਲੱਗਿਆ ਸੀ ਦਸ ਲੱਖ ਇਕਾਹਠ ਹਜ਼ਾਰ ਦਾ ਹਰਮੀਤ ਕੌਰ ਤੇ ਛਿੰਦੇ ਦੇ ਨਾਮ ਤੇ। ਉਹ ਗਲੀ ਅੱਜ ਤੱਕ ਨਹੀਂ ਬਣੀ, ਉਹਦੀ ਪੇਮੈਂਟ ਹੋ ਗਈ। ਦੱਸੋ ਪੇਮੈਂਟ ਕਿੱਥੇ ਗਈ? ਪਹਿਲੇ ਇੱਕ ਗਲੀ ਦਾ ਰੌਲਾ ਚੱਲਦਾ, ਦੂਜੀ ਗਲੀ ਆ ਆ ਗਈ। ਇਹ ਬਾਈ ਦੋ ਦੋ ਹਜ਼ਾਰ ਚੌਵੀ ਨੂੰ ਟੈਂਡਰ ਹੋਇਆ ਕਵਿਤ ਭਾਰਦਵਾਜ ਦੇ ਨਾਂ ਤੇ, ਉਹ ਗਲੀ ਬਣੀ ਨਹੀਂ ਅੱਜ ਤੱਕ, ਉਹਦਾ ਬਿੱਲ ਬਣ ਚੁੱਕਿਆ, ਉਹਦਾ ਜਵਾਬ ਦਿਓ ਕਿੱਥੇ ਆ ਪੈਸਾ?
ਸਾਹਿਬ ਨੇ ਉਹਨਾਂ ਦੇ ਕਹਿਣ ਤੇ ਉਹਨਾਂ ਨੇ ਇੱਕ ਕੋਈ ਕੋਈ ਗਲੀ ਹੋਰ ਸੀ ਜਿਹਦੇ ਵਿੱਚ ਕੋਈ ਰਿਹਾਇਸ਼ੀ ਏਰੀਆ ਸੀਗਾ, ਉਹ ਕਹਿੰਦੇ ਵੀ ਇਹ ਪਲਾਟ ਨੇ, ਵੀ ਇਹਦੇ ਵਿੱਚ ਅਸੀਂ ਬਾਅਦ ਵਿੱਚ ਗਲੀ ਬਣਵਾਵਾਂਗੇ, ਇਸ ਕਰਕੇ ਇਹ ਜ਼ਰੂਰਤ ਨਹੀਂ ਹੈਗੀ। ਚੌਵੀ ਨੰਬਰ ਵਾਰਡ
ਇੱਕ ਤੁਹਾਡੀ ਗੱਲ ਦਾ ਜਵਾਬ ਦਿੰਦਾ ਮੈਂ।
ਨਹੀਂ, ਐਮਸੀ ਸਾਹਿਬ ਬੈਠੇ ਨੇ ਉਰੇ, ਉਹ ਮੰਨਦੇ ਨੇ ਹੈ
ਜਦੋਂ ਆਪਾਂ ਕੋਈ ਵੀ ਕੰਮ ਚੇਂਜ ਕਰਦੇ ਆ, ਐਸਓ
ਚੌਵੀ ਨੰਬਰ ਵਾਰਡ ਦੇ,
ਆ, ਪੁੱਛੋ ਉਹਨਾਂ ਨੂੰ।
ਸਾਹਿਬ,
ਚੌਵੀ ਦੇ।
ਐਸਓ ਸਾਹਿਬ, ਹੌਸ 'ਚ ਮਤਾ ਪਾ ਕੇ ਉਹਦੀ ਪ੍ਰਵਾਨਗੀ ਲੈਂਦੇ ਆ, ਉਹਦੀ ਪ੍ਰਵਾਨਗੀ ਲੱਤੀ ਤੁਸੀਂ? ਕੋਈ ਨੋਟਿੰਗ ਲਾਈ ਉਹ ਤੇ?
ਲੱਗੀ ਹੋਈ ਆ ਉਹਦੀ।
ਕਿੱਥੇ ਲੱਗੀ ਹੋਈ ਆ, ਦਿਖਾਓ। ਬਿਲਕੁਲ ਝੂਠ। ਹੌਸ 'ਚ ਦੱਸੋ ਕਿੱਥੇ ਲੱਗੀ ਹੋਈ ਆ। ਇਹ ਤਾਂ ਤੁਸੀਂ ਆਪਣੀ ਠੱਗੀ ਛੁਪਾਉਣ ਦੇ ਮਾਰੇ ਲਾ ਰਹੇ ਹੋ। ਹੁਣ ਤੁਸੀਂ ਨੋਟਿੰਗ ਦੀਆਂ ਗੱਲਾਂ ਕਰਦੇ ਹੋ।
ਸੰਬੰਧਤ ਐਮਸੀ ਨੂੰ ਪੁੱਛੋ।
ਐਮਸੀ ਹੈ।
ਪਈ ਹੈ ਮੰਤਰੀ ਦੇ ਨਾਮ ਤੇ ਅਪਰੂਵਡ ਕਲੋਨੀਆਂ ਵਾਲੇ ਨੂੰ ਵੀ, ਅਨਅਪਰੂਵਡ ਵਾਲਿਆਂ ਨੂੰ ਵੀ ਬਲੈਕਮੇਲ ਕੀਤਾ ਜਾ ਰਿਹਾ। ਇਹਦਾ ਰੀਜ਼ਨ ਕੀ ਹੈ? ਮੰਤਰੀ ਦੇ ਨਾਮ ਤੇ ਵੀ ਸਾਡੀ ਮੰਤਰੀ ਸਾਹਿਬ ਨੇ ਡਿਊਟੀ ਲਾਈ ਹੈ, ਤੁਸੀਂ ਇੱਥੇ ਗਲਤ ਕੰਮ ਕਰਦੇ ਹੋ, ਇੱਥੇ ਚੰਗਾ ਕੰਮ ਕਰਦੇ ਹੋ। ਉਹਦਾ ਰੀਜ਼ਨ ਕੀ ਹੈ? ਉਹਨਾਂ ਨੂੰ ਕਿਹਨੇ ਸ਼ਹਿ ਦਿੱਤੀ ਹੈ? ਕਿਹਦੇ ਹਿਸਾਬ ਤੇ ਉਹ ਪੈਸੇ ਮੰਗਦੇ ਨੇ ਜੀ ਲੋਕਾਂ ਨੂੰ? ਦੱਸੋ ਜੀ।
ਦੇਖ ਲੈਂਦੇ ਇਹਦੇ ਬਾਰੇ ਆਪਾਂ ਤਾਂ ਹੁਣ ਤੁਸੀਂ ਧਿਆਨ ਚ ਲੈਂਦੇ, ਸਾਡੇ ਤਾਂ ਕੋਈ ਇਹੋ ਜਿਹੀ ਨੌਲੇਜ ਹੈ ਨਹੀਂ ਗੱਲ।
ਨਹੀਂ, ਲੋਕਾਂ ਨੂੰ ਤੰਗ ਕੀਤਾ ਜਾ ਰਿਹਾ ਜੀ। ਤੁਸੀਂ ਨਕਸ਼ੇ ਪਾਸ ਕੀਤੇ ਨੇ, ਉਹਨਾਂ ਤੋਂ ਰੋਜ਼ ਤੰਗ ਕੀਤਾ ਜਾ ਰਿਹਾ। ਕਿਸੇ ਨੇ ਦੁਕਾਨਾਂ ਬਣਾਉਣੀਆਂ, ਜਿਹੜੇ ਲੋਕਾਂ ਨੇ ਪਲਾਟ ਲੈ ਲਏ, ਉਹਨਾਂ ਦਾ ਕਸੂਰ ਕੀ ਹੈ ਜੀ? ਉਹਨਾਂ ਨੇ ਵੋਟਾਂ ਨਹੀਂ ਪਾਈਆਂ ਜੀ?
ਸਾਰਾ ਸ਼ਹਿਰ ਅਨਅਪਰੂਵਡ ਹੈ, ਜੇਸੀਬੀ ਚਲਾਓ, ਸਾਰਿਆਂ ਨੂੰ ਢਾਹ ਦਿਓ।
ਆਪਾਂ ਬਾਅਦ ਚ ਕਰਦੇ ਹਾਂ ਗੱਲ।
ਸਾਰਾ ਸ਼ਹਿਰ ਅਨਅਪਰੂਵਡ ਹੈ, ਜੇਸੀਬੀ ਚਲਾਓ, ਸਾਰਿਆਂ ਨੂੰ ਢਾਹ ਦਿਓ ਜੀ। ਤਾਂ ਮਾੜੀ ਗੱਲ ਹੈ ਨਾ ਜੀ, ਕਿਸੇ ਉਹੀ ਆਪਾਂ ਸਰਕਾਰ ਦੇ ਦਬਾਅ ਤੇ ਆ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰੀ ਜਾਈਏ, ਉਹਦਾ ਫਾਇਦਾ ਕੀ ਹੈ ਜੀ? ਹਰੇਕ ਨੂੰ ਮੈਸੇਜ ਲੱਗਦਾ ਵੀ ਮੰਤਰੀ ਸਾਹਿਬ ਨੇ ਡਿਊਟੀ ਲਾਈ ਹੈ, ਮੰਤਰੀ ਸਾਹਿਬ ਨੇ ਕਿਹਾ, ਇਹ ਕਾਹਤੇ ਲੱਗਦਾ ਜੀ?
ਪਤਾ ਨਹੀਂ, ਇਹ ਕੋਈ ਲਿਖਤੀ ਲਿਆਓ, ਸਾਡੇ ਧਿਆਨ ਚ ਇਹੀ ਤਾਂ ਕੋਈ ਗੱਲ।
ਨਾ ਲਿਖਤੀ ਸਵੇਰੇ ਦੇ ਦਿੰਦੇ ਹਾਂ, ਤੁਸੀਂ ਕੀ ਕਾਰਵਾਈ ਕਰੋਗੇ?
ਈਓ ਸਾਹਿਬ, ਕਰੋ ਕਾਰਵਾਈ।
ਬਿਲਕੁਲ ਬਿਲਕੁਲ
ਬਿਲਕੁਲ ਬਿਲਕੁਲ।
ਪ੍ਰਧਾਨ ਜੀ, ਸੈਨੀਟੇਸ਼ਨ ਸੈਨੀਟੇਸ਼ਨ ਡਿਪਾਰਟਮੈਂਟ ਲਈ ਤੁਸੀਂ ਕਿਹਾ ਵੀ ਸੈਨੀਟੇਸ਼ਨ ਡਿਪਾਰਟਮੈਂਟ ਸੰਬੰਧਿਤ ਜੀ ਭੁੱਲਾ ਜੀ ਨੇ ਜਾਣਾ ਕਿਸੇ ਪਾਸੇ ਐਮਰਜੈਂਸੀ। ਸੈਨੀਟੇਸ਼ਨ ਡਿਪਾਰਟਮੈਂਟ ਦਾ ਨੌਂ ਨੰਬਰ ਮਤਾ ਪ੍ਰਧਾਨ ਜੀ, ਜੋ ਕਿ ਜਿਸ ਨੂੰ ਕੈਂਸਲ ਕੀਤਾ ਜਾਵੇ, ਕਿਉਂਕਿ ਇਹ ਸਾਡੇ ਸੀਵਰਮੈਨ ਭਰਾਵਾਂ ਦੇ ਲਈ ਬਹੁਤ ਧੱਕਾ। ਜਿਹੜੇ ਅ, ਦਿਹਾੜੀ ਤੇ ਕੰਮ ਕਰਦੇ ਨੇ, ਉਹਨਾਂ ਨੂੰ ਕੋਈ ਉਹਨਾਂ ਨੂੰ ਵਿਚਾਰਿਆਂ ਨੂੰ ਉਹ ਵਜੂਦ ਨਹੀਂ ਆਉਣ ਵਾਲੇ ਸਮੇਂ ਦੇ ਦਿਖ ਰਿਹਾ ਨਾ ਤਾਂ ਉਹਨਾਂ ਦੇ ਹੁਣ ਤੱਕ ਪੱਕੇ ਕੀਤੇ ਗਏ ਤੇ ਕੰਮ ਕਰ ਰਹੇ ਨੇ, ਕੰਟਰੈਕਟ ਬੇਸਿਸ ਤੇ ਕੰਮ ਕਰ ਰਹੇ ਨੇ, ਉਹਨਾਂ ਦੀ ਲਾਈਫ ਦੇ ਨਾਲ ਸਰਾਸਰ ਇਹ ਨਜਾਇਜ਼ ਹੋ ਰਿਹਾ।
ਉਹ ਬੈਠੋ, ਬੈਠੋ ਭੈਣ ਜੀ। ਬੈਠੋ।
ਇਸ ਮੱਤ ਨੂੰ ਪੈਂਡਿੰਗ ਨਾ ਰੱਖ ਕੇ ਕੈਂਸਲ
ਹਾਂਜੀ। ਕਰੋ ਜੀ। ਇਹਨੂੰ ਸਹਿਮਤ ਹੋ ਜੀ ਸਾਰੇ?
ਦੇ ਵਿੱਚ ਨਾ ਇਹ ਟੈਂਡਰ ਆਵੇ ਤੇ ਨਾ ਲਾਏ।
ਆਹ ਨੋਟ ਨੋਟ ਕਰ ਲਓ ਵੀ ਮੈਂ ਤਾਂ ਪਹਿਲਾਂ ਹੀ
ਇਹਨੂੰ ਪੈਂਡਿੰਗ ਨਾ ਰੱਖਿਆ ਜਾਵੇ, ਕੈਂਸਲ ਕੀਤਾ ਜਾਵੇ।
ਦੇਖੋ, ਮੈਂ ਪਹਿਲਾਂ ਹੀ ਸਿਫਾਰਿਸ਼ ਕੀਤੀ ਹੋਈ ਆ, ਮੈਂ ਤਾਂ ਹੀ ਹਾਊਸ 'ਚ ਰੱਖਿਆ ਵੀ ਕੱਲ ਨੂੰ ਕੋਈ ਮੇਰੇ ਤੇ, ਜੇ ਮੈਂ ਨਾ ਹਾਊਸ 'ਚ ਨਾ ਰੱਖਦਾ, ਕੱਲ ਨੂੰ ਮੇਰੇ ਤੇ ਸਰਕਾਰ ਕੋਈ ਐਕਸ਼ਨ ਲੈਂਦੀ ਜਾਂ ਕੁਝ ਹੋਰ ਲੈਂਦੀ, ਇਸੇ ਕਰਕੇ ਹਾਊਸ 'ਚ ਲਿਆਂਦਾ। ਤੁਹਾਡੀ ਸਾਰਿਆਂ ਦੀ ਸਹਿਮਤੀ ਆ ਜੀ।
ਕੈਂਸਲ
ਠੀਕ ਆ, ਬਸ ਦੇਖੋ, ਹਾਊਸ ਹਾਊਸ ਦੀ ਸਹਿਮਤੀ ਆ, ਕੈਂਸਲ ਆ ਜੀ। ਹਾਂ ਬਸ ਠੀਕ ਆ ਜੀ।
ਜਿਹੜਾ ਸਾਡਾ ਵਾਰਡ ਹੈ ਬੱਤੀ ਨੰਬਰ ਵਾਰਡ, ਉਹਦੇ ਚ ਕੂੜੇ ਦੀ ਬਹੁਤ ਬੜੀ ਪ੍ਰੋਬਲਮ ਹੈ ਤੇ ਜਿਹੜਾ ਕੂੜਾ ਹੈ, ਚਾਰ ਚਾਰ ਦਿਨ ਚੱਕਿਆ ਨਹੀਂ ਜਾਂਦਾ, ਲੋਕਾਂ ਦੇ ਘਰਾਂ 'ਚ ਪਿਆ ਹੈ। ਕਮ ਸੇ ਕਮ ਨਹੀਂ ਰੋਜ਼ ਦੇ ਪੰਜਾਹ ਫੋਨ ਮੈਨੂੰ ਆਉਂਦੇ ਨੇ, ਮੈਂ ਫੋਨ ਪੰਜਾਹ ਫੋਨ ਉਹਨਾਂ ਨੂੰ ਕਰਦਾ, ਜਦ ਕਿ ਮੈਨੂੰ ਕੀ ਮੈਨੂੰ ਕੀ ਦੱਸਿਆ ਜਾਂਦਾ? ਮੈਂ ਵਾਲੀਆ ਸਾਹਿਬ ਨਾਲ ਗੱਲ ਕੀਤੀ ਫੋਨ ਤੇ, ਬਈ ਤੂੰ ਦੋ ਮਹੀਨੇ ਦਾ ਐਮਸੀ ਹੈ, ਇਹ ਕੰਮ ਨਹੀਂ ਹੋਣਾ ਵੀ ਹੋਣਾ ਨਹੀਂ ਕੰਮ।
ਈਓ ਸਾਹਿਬ, ਇਹ ਤਾਂ ਬਹੁਤ ਮਾੜੀ ਗੱਲ ਆ ਜੀ।
ਮੈਂ ਲਿਖਤ ਕੰਪਲੇਂਟ ਪਾਈ ਉਹਦੀ।
ਤੁਸੀਂ ਜਿਹੜਾ ਵੀ ਬੰਦਾ ਜੀ, ਉਹਦੇ ਐਕਸ਼ਨ ਲਾਓ। ਚੀਫ ਸਾਹਿਬ, ਆਹ ਗੱਲ ਕਰੋ।
ਤਾਂ ਮੈਂ ਕੰਮ ਨਾ ਕਰਾਂਗਾ?
ਇਹਦਾ ਸਰਵੇ ਕਰਾ ਲਓ ਸ਼ਹਿਰ ਦੇ ਵਿੱਚ, ਸ਼ਹਿਰ ਦੇ ਵਿੱਚ ਸਰਵੇ ਕਰਾ ਲਓ।
ਚੀਫ ਸਾਹਿਬ।
ਇੰਨਾ ਬੁਰਾ ਹਾਲ ਹੈ।
ਇੰਨਾ ਬੁਰਾ ਹਾਲ ਹੈ।
ਪੰਜ ਪੰਜ ਦਿਨ ਗੱਡੀਆਂ ਨਹੀਂ ਆਉਂਦੀਆਂ।
ਅੱਛਾ,
ਗੱਡੀਆਂ ਫੇਰ ਵੀ ਸਾਡੇ ਕਮੇਟੀ ਨਾਲ ਧੱਕਾ ਹੋ ਰਿਹਾ, ਕਮੇਟੀ ਉਹਨੂੰ ਗੱਡੀਆਂ ਦੇ ਰਹੀਆਂ ਨੇ, ਕੋਈ ਉਹਨੇ ਗੱਡੀ ਨਹੀਂ ਲੱਤੀ ਹੈਗੀ ਨਵੀਂ ਆਪਣੀ।
ਮੇਰੇ ਬਾਹਰ ਚ ਨਾ। ਘਰ ਘਰ ਕੂੜਾ ਪਿਆ ਜੀ।
ਦੱਸੋ ਕੀ ਹਾਲ ਹੈ ਕੂੜੇ ਦਾ? ਡਬਲ ਪੈਸੇ ਨੇ ਗਲੀਆਂ 'ਚ, ਡਬਲ ਪੈ ਜਾਂਦੇ ਨੇ ਗਲੀਆਂ 'ਚ।
ਉਧਰ ਆ ਦੱਸੋ ਆ ਦੱਸੋ।
ਨਾਲੇ ਵੀ ਹਾਲਾਤ ਨੇ।
ਅੱਗੇ ਨੰਬਰ ਦੇ ਦਿੱਤੇ ਨੇ, ਉਹ ਜਿਹੜੇ ਅੱਗੇ ਗੱਡੀ ਵਾਲੇ
ਉਹਨੂੰ ਪੇਮੈਂਟ ਪਹਿਲੀ ਤਰੀਕ ਨੂੰ ਹੋ ਜਾਂਦੀ ਹੈ।
ਸ਼੍ਰੀਮਾਨ ਜੀ, ਬੇਨਤੀ ਆ ਵੀ ਕੱਲ ਉਹਨਾਂ ਨਾਲ ਮੀਟਿੰਗ ਕਰੀ ਆ ਸੱਦ ਕੇ ਅਸੀਂ ਉਹਨੂੰ ਕੰਟਰੈਕਟਰ ਨੂੰ, ਬਿਲਕੁਲ ਸਾਫ਼ ਸੁਥਰੇ ਸ਼ਬਦਾਂ ਦੇ ਵਿੱਚ। ਮੈਂ ਹੁਣ ਜੁਆਇਨ ਕੀਤਾ ਜੀ, ਹੁਣ ਵੀ ਉਹਦੀ ਸਰਵੀਲੈਂਸ ਕਰ ਰਿਹਾ।
ਉਹਨੂੰ ਤਾਂ ਰਹਿਣ ਦੇ ਹੁਣ।
ਜਿਹੜੀ ਮਿੱਡਾ ਜੀ ਦੀ ਸ਼ਿਕਾਇਤ, ਉਹਦੇ ਅਗੇਂਸਟ ਆਪਾਂ ਅਸੀਂ ਨੋਟਿਸ ਜਾਰੀ ਕਰਤਾ ਉਹਨੂੰ ਵੀ ਸਾਡੀ ਜਿਹੜੀ ਹੈਗੀ ਸਰਵਿਸ ਦੋਗੇ ਤਾਂ ਜਿਹੜਾ ਅੱਗੇ ਚੱਲੂਗਾ। ਦੂਜੀ ਦੂਜੀ ਬੇਨਤੀ ਹੈ ਕਿ ਜਿਹੜੀ ਸਰਵਿਸ ਦੇ ਵਾਸਤੇ
ਇੱਕ ਮਿੰਟ ਪਹਿਲਾਂ ਸੁਣ।
ਬੇਨਤੀ ਸੁਣੋ।
ਪਹਿਲਾਂ ਇੱਕ ਮਿੰਟ ਸੁਣ ਲਓ ਜੀ, ਪਹਿਲਾਂ ਪਹਿਲਾਂ ਕਾਲੀ ਰਾਓ ਜੀ ਇੱਧਰ ਸੁਣੋ ਇੱਕ, ਪਹਿਲਾਂ ਮੇਰੀ ਤਾਂ ਸੁਣ ਲਓ, ਇਹਨਾਂ ਦੀ ਸੁਣ ਲਓ, ਜਿਹੜੇ ਤੁਹਾਡੇ ਸੁਝਾਅ ਨੇ ਇਹ ਵੀ ਦੱਸ- ਦੱਸ ਦਿਓ।
ਦੇਖੋ, ਸੁਝਾਅ ਤੁਹਾਨੂੰ ਦੱਸਦਾ, ਲੋਕ ਪਤਾ ਕੀ ਕਹਿੰਦੇ ਸੀ ਸਾਨੂੰ, ਕਹਿੰਦੇ
ਅਸੀਂ ਉਹ ਤੁਹਾਨੂੰ ਪਹਿਲਾਂ ਕਹਤਾ ਸੀ, ਅਸੀਂ ਕੱਲ੍ਹ ਹੀ ਮੀਟਿੰਗ ਕਰੀ ਆ, ਉਹਦੇ ਨਾਲ ਸਟਰੋਂਗਲੀ ਕਰੀ ਆ।
ਉਹਨੂੰ ਕੋਈ ਉਸ ਅਸਰ ਨਹੀਂ ਹੈਗਾ।
ਸਾਹਿਬ ਦੇਖੋ, ਜੋ ਵੀ ਐਕਸ਼ਨ ਬਣਦਾ ਜੀ ਜਿਨ੍ਹਾਂ ਦੀ ਕਾਰਵਾਈ ਤੇ ਉਹ ਕਰੋ। ਜਿਹੜਾ ਵੀ ਐਕਸ਼ਨ ਬਣਦਾ ਜੀ ਉਹ ਸਾਹਿਬ, ਕੋਈ ਵੀ ਆ ਜਾਏ, ਉਹਦੇ ਤੇ ਐਕਸ਼ਨ ਕਰੋ। ਪਹਿਲਾਂ ਹਾਊਸ ਉਹ ਆ, ਪਹਿਲਾਂ ਹਾਊਸ ਪ੍ਰਮੁੱਖ ਆ, ਜੇ ਹਾਊਸ ਦੀ ਉਹ ਕਿਸੇ ਬੰਦੇ ਦੀ ਉਹ ਨਹੀਂ ਹੋਊਗੀ, ਫਿਰ ਆਪਾਂ ਨੂੰ ਕੀ ਫਾਇਦਾ? ਬਸ ਜੋ ਵੀ ਬਣਦਾ ਚੀਫ ਸਾਹਿਬ ਇਹਨਾਂ ਦੀਆਂ ਪਹਿਲਾਂ ਤਾਂ ਉਹ ਸੁਣੋ, ਜਿਹਦੇ ਵੀ ਵਾਰਡ 'ਚ ਪ੍ਰੋਬਲਮ ਆ ਉਹਦਾ ਤੁਸੀਂ ਪਹਿਲ ਦੇ ਆਧਾਰ ਤੇ ਉਹ ਹੱਲ ਕਰੋ। ਬਾਕੀ ਮੈਂ ਇੱਕ ਕਹਿਣਾ ਨਹੀਂ ਚਾਹੁੰਦਾ, ਆ ਜਿਹੜੇ ਟੈਂਡਰ ਰੀਕਾਲ ਵੀ ਹੁਣ ਮਸਾ ਹੋਏ ਨੇ, ਚੌਥੇ ਮਹੀਨੇ ਆਪਾਂ ਤੀਜੇ ਮਹੀਨੇ 'ਚ ਟੈਂਡਰ ਲਾਏ ਸੀਗੇ, ਤੀਜੇ ਮਹੀਨੇ 'ਚ ਟੈਂਡਰ ਲਾਏ, ਉਹਦੇ ਚੋਂ ਕੁਝ ਟੈਂਡਰ ਸੀਗੇ ਜਿਹੜੇ ਪਾਰਟੀਸਪੇਟ ਨਹੀਂ ਹੋਏ। ਮੈਂ ਇਹਨਾਂ ਨੂੰ ਕਹਿ ਕਹਿ ਕੇ ਹੰਬ ਗਿਆ, ਕਿਸੇ ਨੇ ਰੀਕਾਲ ਨਹੀਂ ਹੋਏ। ਇੱਥੇ ਕਹਿੰਦੇ ਆ ਪ੍ਰਧਾਨ ਸਾਈਨ ਨਹੀਂ ਕਰਦਾ। ਚੌਥੇ ਮਹੀਨੇ 'ਚ ਜਿਹੜੇ ਟੈਂਡਰ ਪੰਜਵੇਂ 'ਚ ਰੀਕਾਲ ਹੋਣੇ ਸੀ, ਉਹ ਜਾ ਕੇ ਅੱਠਵੇਂ ਮਹੀਨੇ 'ਚ ਰੀਕਾਲ ਹੁੰਦੇ ਆ। ਇੱਕ ਟੈਂਡਰ ਜਿਹੜਾ ਸੀਵਰਮੈਨਾਂ ਦਾ, ਉਹ ਆਪਾਂ ਇਹਨਾਂ ਨੂੰ ਕਿਹਾ ਸੀ ਵੀ ਟੈਂਡਰ ਲਾ ਦਿਓ ਤੇ ਪੰਦਰਾਂ ਪਤਾ ਨਹੀਂ ਵੀਹ ਬੰਦਿਆਂ ਦਾ, ਪਰ ਉਹ ਵੀ ਅਜੇ ਈਓ ਸਾਹਿਬ ਨੂੰ ਵੀ ਮੈਂ ਕਿਹਾ ਪਤਾ ਨਹੀਂ ਐਸਸੀ ਸਾਹਿਬ ਕੋਲੇ ਆਓ, ਕਿਹਦੇ ਕੋਲੇ ਆਓ, ਬੈਠੇ ਨਹੀਂ ਆਉਣ ਚਾਹੁੰਦਾ। ਤੇ ਪੰਦਰਾਂ ਪਤਾ ਨਹੀਂ ਵੀਹ ਬੰਦੇ ਦੀ ਮਨਜ਼ੂਰੀ ਲਈ ਹੋਈ ਆ, ਉਹਨੂੰ ਤੁਸੀਂ ਉਹ ਕਰਕੇ ਟੈਂਡਰ ਵੀ ਮੇਰੇ ਕੋਲ ਲਾਇਆ, ਉਹਨੂੰ ਜਿਹੜੀ ਵੀ ਦਿੱਕਤ ਆ ਉਹਨੂੰ ਖੋਲ ਕੇ ਪਰੇ ਕਰੋ ਜੀ। ਤੁਸੀਂ ਇਹ ਜਿਹੜੀ ਕੀਤੀ ਆ, ਮੈਂ ਵੀ ਮੰਡੀ ਚੋਂ ਹੀ ਆਇਆ, ਪਰ ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਅੱਜ ਯਾਦ ਆਇਆ? ਇਹ ਸਭ ਤੋਂ ਪਹਿਲਾਂ ਤੁਸੀਂ ਲਾਇਆ ਹੋਇਆ, ਤੁਸੀਂ ਇਸ ਹਾਊਸ ਦੇ ਮੈਂਬਰ ਸੀਗੇ ਜਦ ਪ੍ਰਾਪਰਟੀ ਟੈਕਸ ਲੱਗਿਆ ਸੀ। ਬਿਲਕੁਲ ਬਿਲਕੁਲ, ਨੋਟਸ ਨੋਟਸ ਜਾਊਗਾ ਹੀ ਜਦ ਦੇਖੋ, ਬਿਲਕੁਲ ਨੋਟਸ ਜਾਊਗਾ, ਨੋਟਸ ਜਾਊਗਾ ਤੁਹਾਡੇ ਟਾਈਮ ਦਾ।
ਸੀਟ ਨੇ ਭੇਜੇ ਨੇ।
ਨੋਟ ਬਿਲਕੁਲ ਨਹੀਂ, ਤੁਸੀਂ ਸੀਟ ਦੇ ਸਾਈਨ ਦਿਖਾਓ, ਦਿਖਾਓ ਸਾਈਨ ਜਿਹਦੇ ਨੋਟ ਤੇ ਭੇਜੇ ਆ। ਬਿਲਕੁਲ, ਪਹਿਲਾਂ ਮੈਨੂੰ ਇਸ ਗੱਲ ਦਾ ਜਵਾਬ ਦਿਓ, ਹੁਣ ਤੁਸੀਂ ਕਰ ਲਈ, ਪਹਿਲਾਂ ਮੇਰੀ ਗੱਲ ਦਾ ਜਵਾਬ ਦਿਓ, ਪਹਿਲਾਂ ਮੇਰੀ ਗੱਲ ਦਾ ਜਵਾਬ ਦਿਓ। ਇਹ ਬਿਲਕੁਲ ਇਹ ਉਹ ਨਹੀਂ ਨਹੀਂ ਦੋ ਹਜ਼ਾਰ ਇਹ ਦੋ ਹਜ਼ਾਰ ਇੱਕੀ ਚ, ਇੱਕ ਮਿੰਟ, ਦੋ ਹਜ਼ਾਰ ਇੱਕੀ ਚ ਦੋ ਹਜ਼ਾਰ ਇੱਕੀ ਚ ਦੋ ਹਜ਼ਾਰ ਇੱਕੀ ਚ ਮੈਂਬਰ ਚੁਣੇ ਗਏ ਆ ਅਸੀਂ, ਦੋ ਹਜ਼ਾਰ ਇੱਕੀ ਚ, ਦੋ ਹਜ਼ਾਰ ਇੱਕੀ ਚ, ਦੋ ਹਜ਼ਾਰ ਇੱਕੀ ਚ। ਇਹ ਇਹ ਜਿਹੜਾ ਪ੍ਰਾਪਰਟੀ ਟੈਕਸ ਆ ਸਾਤੋਂ ਬਣਨ ਤੋਂ ਪਹਿਲਾਂ ਦਾ ਚੱਲਦਾ, ਜਦ ਇਹ ਮੈਂਬਰ ਸੀ। ਇਹ ਜਵਾਬ ਦੇਣ, ਇਹ ਜਵਾਬ ਦੇਣ ਵੀ ਜਦ ਇਹਨਾਂ ਨੇ ਇਹ ਮੁੱਦਾ ਕਿਉਂ ਨਹੀਂ ਚੱਕਿਆ? ਇਹ ਮੁੱਦਾ ਇਹਨਾਂ ਨੇ ਜਦ ਕਿਉਂ ਨਹੀਂ ਚੱਕਿਆ? ਅੱਜ ਇਹ ਚੱਕਦੇ ਆ, ਸਾਡੇ ਤੋਂ ਤਾਂ ਪਹਿਲਾਂ ਦਾ। ਜਿਹੜੀ ਚੀਜ਼ ਸਾਤੋਂ ਪਹਿਲਾਂ ਸਰਕਾਰ ਨੇ ਲਾਤੀ, ਉਹਨੂੰ ਅਸੀਂ ਉਹ ਨਹੀਂ ਕਰ ਸਕਦੇ। ਤੁਸੀਂ ਸਰਕਾਰ ਦੇ, ਤੁਸੀਂ ਸਰਕਾਰ ਦੇ ਮੰਤਰੀ ਨੇ ਤੁਹਾਡੇ ਇੱਥੋਂ ਦੇ, ਸਾਡੇ ਵੀ ਮੰਤਰੀ ਨੇ, ਤੁਸੀਂ ਸਹਿਮਤ ਹਾਊਸ ਚ, ਹਾਊਸ ਚ ਤੁਸੀਂ ਜੋ ਪ੍ਰਵਾਨਗੀ ਦੋਗੇ ਸਾਰਾ ਹਾਊਸ ਪ੍ਰਵਾਨ ਕਰੋ, ਮੈਂ ਨਾਲ ਆ, ਮੈਂ ਨਾਲ ਆ। ਹਾਊਸ ਚ ਜੋ ਪ੍ਰਵਾਨ ਕਰੂ।
ਕਰਨਾ ਨਾ ਇਸ ਟਾਈਮ ਤਾਂ ਤੁਸੀਂ
ਨਹੀਂ, ਬਿਲਕੁਲ ਬਿਲਕੁਲ, ਮੈਂ ਚੈੱਕ ਕਰਨਾ, ਇੱਕ ਮਿੰਟ ਇੱਕ ਮਿੰਟ, ਮੈਂ ਚੈੱਕ ਕਰਨਾ। ਤੁਸੀਂ ਦੱਸੋ, ਸਾਰਾ ਹਾਊਸ ਸਹਿਮਤ ਹੈ, ਜੋ ਕੁਝ ਕਰਨਾ ਮੈਂ ਕਰਨ ਨੂੰ ਤਿਆਰ ਹਾਂ। ਕਰੋ ਕਰੋ ਕਰੋ, ਜੋ ਕੁਝ ਕਰਨਾ ਮੈਂ ਕਰਨ ਨੂੰ ਤਿਆਰ ਹਾਂ।
ਇਹਦਾ ਮਤਲਬ ਤੁਸੀਂ ਆਪ ਭੇਜ ਰਹੇ ਸੀ, ਹਾਊਸ ਤਾਂ ਤਿਆਰ
ਨਹੀਂ, ਹਾਊਸ ਕਿਉਂ ਤੇ ਗੋਪੀ ਜੀ, ਮਿਸਗਾਈਡ ਨਾ ਕਰੋ, ਮਿਸਗਾਈਡ ਨਾ ਕਰੋ।
ਮਿਸਗਾਈਡ
ਆਪਣੇ ਤੋਂ ਪਹਿਲਾਂ ਦਾ ਟੈਕਸ ਚੱਲਦਾ, ਆਪਣੇ ਤੋਂ ਪਹਿਲਾਂ ਦਾ, ਆਪਣੇ ਤੋਂ ਪਹਿਲਾਂ ਦਾ ਟੈਕਸ ਆ।
ਚਾਰ ਸਾਲ ਤੇ ਤੁਸੀਂ ਬੈਠੇ ਹੋ, ਚਾਰ ਸਾਲ ਤੇ ਤੁਸੀਂ ਸੀਟ ਤੇ ਬੈਠੇ ਹੋ, ਫਿਰ ਹੋਰ ਕਾਹਦੇ ਮਿਸਗਾਈਡ ਮਿਸਗਾਈਡ ਕੀ ਕੀਤਾ?
ਪਏ ਸੀਗੇ ਉਦੋਂ। ਬਿਲਕੁਲ ਬੈਠਾ, ਬਿਲਕੁਲ ਬੈਠਾ। ਨਹੀਂ, ਦੋ ਹਜ਼ਾਰ ਇੱਕੀ ਤੋਂ ਪਹਿਲਾਂ ਦਾ ਟੈਕਸ ਆ।
ਨਹੀਂ ਨਹੀਂ, ਮਿਸਗਾਈਡ ਪਹਿਲਾਂ ਪਹਿਲਾਂ ਗੱਲ ਸਹੀ, ਪਹਿਲਾਂ ਗੱਲ ਕਲੀਅਰ ਕਰੋ।
ਬਿਲਕੁਲ ਗਲਤ ਗੱਲ ਆ। ਤੁਸੀਂ ਉਲਝਾਓ ਨਾ, ਉਹ ਗੱਲਾਂ ਕਰਦੇ ਹੋ।
ਮਿਸਗਾਈਡ ਕੀ ਹੋਇਆ? ਮਿਸਗਾਈਡ ਕੀ ਹੋਇਆ?
ਹਾਂ, ਬਿਲ ਬਿਲਕੁਲ ਜਵਾਬ ਇਹ ਦੇ ਰਹੇ ਆ, ਜਵਾਬ ਦੇ ਰਹੇ ਆ ਵੀ ਦੋ ਦੋ ਹਜ਼ਾਰ, ਇੱਧਰ ਸੁਣੋ, ਦੋ ਹਜ਼ਾਰ ਇੱਕੀ ਚ ਤੁਸੀਂ ਵੀ ਮੈਂਬਰ ਬਣੇ ਹੋ, ਮੈਂ ਵੀ ਬਣਿਆ।
ਪਹਿਲਾਂ ਗੱਲ ਕਲੀਅਰ ਕਰੋ, ਮਿਸਗਾਈਡ ਕੀ ਹੋਇਆ? ਸਵਾਲ ਆ, ਉਹਦਾ ਜਵਾਬ ਲਓ। ਕੀ ਜਵਾਬ ਦੇ ਰਹੇ ਹੋ? ਨਹੀਂ ਨਹੀਂ, ਹਾਂ ਹਾਂ, ਮੈਂ ਪ੍ਰਧਾਨ ਨਹੀਂ ਬਣਿਆ, ਤੁਸੀਂ ਬਣੇ ਹੋ ਪ੍ਰਧਾਨ?
ਮੈਂ ਬਿਲਕੁਲ ਪਰ ਨਹੀਂ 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 ਬਿਲਕੁਲ ਆਹੋ, ਫੇਰ ਗੱਲਾਂ।
ਨਾ ਇਹ ਪ੍ਰਧਾਨ ਬਣੇ ਨੇ, ਨਾ ਹੋਰ ਤੁਸੀਂ ਬਣੇ ਹੋ ਤਾਂ ਤੁਹਾਡਾ। ਹਾਂ,
ਹਾਂ, ਮੈਂ ਕਹਿੰਦਾ ਪਾਸ ਕਰੋ, ਲਿਆਓ, ਕੀ ਕਰਨਾ?
ਨਹੀਂ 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 ਨਹੀਂ, ਪਾਸ ਤਾਂ ਹੋ ਜਾਊਗਾ।
ਹਾਂ,
ਕਹਾਣੀ ਜਿਹੜੀ ਆਹ ਵੀ ਜਿਹੜਾ ਮਿਸਗਾਈਡ ਵਾਲਾ ਸਰਕਾਰ ਨੇ ਕੀਤਾ, ਤੁਸੀਂ ਉਸ ਤੇ ਆਓ ਗੱਲ ਤੇ, ਤੁਸੀਂ ਉਸ ਗੱਲ ਤੇ ਆਓ।
ਉਹ ਤੁਸੀਂ ਦੇਖੋ, ਸਰਾਸਰ ਗਲਤ ਗੱਲ ਕਰ ਰਹੇ ਨੇ। ਦੋ ਹਜ਼ਾਰ ਇੱਕੀ ਚ ਨਗਰ ਕੌਂਸਲ ਬਣੀ ਆ, ਮੈਨੂੰ ਦੱਸ ਦੇਣ ਵੀ ਜਾਂ ਤਾਂ ਮੇਰੀ ਪ੍ਰਧਾਨਗੀ ਹੇਠ ਟੈਕਸ ਲੱਗਿਆ ਹੋਵੇ, ਫਿਰ ਜ਼ਿੰਮੇਵਾਰ ਆ ਮੈਂ। ਦੋ ਤੁਸੀਂ ਪਾਠਕ ਸਾਹਿਬ ਮੈਂਬਰ ਸੀ ਉਸ ਟਾਈਮ, ਜਿਸ ਟਾਈਮ ਪ੍ਰਾਪਰਟੀ ਟੈਕਸ ਲੱਗਿਆ। ਤੂੰ ਤੁਹਾਨੂੰ ਯਾਦ ਨਹੀਂ ਯਾਦ ਆਈ, ਤੁਸੀਂ ਯਾਦ ਨਹੀਂ ਯਾਦ ਆਈ, ਅੱਜ ਤੁਹਾਨੂੰ ਰਾਜਨੀਤੀ ਕਰਨ ਲਈ ਯਾਦ ਆ ਗਈ। ਤੁਸੀਂ ਮੈਂ ਮੈਂ ਕਰਨ ਨੂੰ ਤਿਆਰ ਆ, ਜੋ ਕੁਝ ਤੁਸੀਂ ਮਤਾ ਲਿਆਵੇ ਹਾਊਸ ਮੈਂ ਸਹਿਮਤ ਆ। ਜੇ ਪ੍ਰਾਪਰਟੀ ਟੈਕਸ ਉਹਨਾਂ ਨੂੰ ਨਹੀਂ ਲਾਉਣਾ ਤਾਂ ਮੈਂ ਸਹਿਮਤ ਆ।
ਲਿਆਉਣ, ਚਲੋ ਇੱਕ ਮਿੰਟ ਜੀ, ਉਹਦੇ ਜਦ ਆਪਾਂ ਉਹਨਾਂ ਦਾ ਕੋਈ ਕੰਮੇ ਨਹੀਂ ਦੇ ਰਹੇ, ਆਪਾਂ ਉਹਨਾਂ ਨੂੰ ਕੋਈ ਸਰਵਿਸ ਨਹੀਂ ਦੇ ਰਹੇ, ਅਸੀਂ ਸੌ ਫੀਸਦੀ ਸਹਿਮਤ ਆ, ਉਹਨਾਂ ਨੂੰ ਟੈਕਸ ਨਹੀਂ ਲੱਗਣਾ ਚਾਹੀਦਾ।
ਫਿਰ ਆਪਾਂ ਚੀਜ਼ ਉਹਨਾਂ ਕੋਲ ਲੈਣੀ, ਫਿਰ ਤੁਸੀਂ ਨੋਟਿਸ ਕਿਉਂ ਦੇ? ਤੁਸੀਂ ਪੁੱਛੋ ਆਪਣੇ ਸਟਾਫ ਨੂੰ, ਪੁੱਛੋ ਅਫਸਰਾਂ ਨੂੰ, ਪੁੱਛੋ ਮੁਲਾਜ਼ਮ ਨੂੰ, ਪੁੱਛੋ ਤੁਸੀਂ ਕਿਉਂ ਭੇਜਦੇ ਹੋ ਨੋਟਿਸ?
ਅਸੀਂ ਸਹਿਮਤ ਆ, ਟੈਕਸ ਨਹੀਂ ਲੱਗਣਾ ਚਾਹੀਦਾ।
ਤੁਹਾਡਾ ਕੋਈ ਹੱਕ ਨਹੀਂ ਨੋਟਿਸ ਭੇਜਣ ਦਾ ਮੰਡੀ ਦਾ।
ਟਰਮ ਆ ਉਹਦੇ ਤਕਰੀਬਨ ਪੌਣੇ ਪੰਜ ਸਾਲ ਹੋ ਚੁੱਕੇ ਨੇ। ਮੇਰੇ ਖਿਆਲ ਸ਼ਾਇਦ ਲਾਸਟ ਮੀਟਿੰਗ ਹੋਊਗੀ, ਵੱਧ ਤੋਂ ਵੱਧ ਇੱਕ ਅੱਧੀ ਮੀਟਿੰਗ ਕੋਈ ਹੋਰ ਆ ਜੀ। ਸੋ ਦੁਬਾਰਾ ਅਬਲਾ ਮੈਨੂੰ ਲੱਗਦਾ ਨਹੀਂ ਆਉਣੀ ਹੈ।
ਹੁਣ ਮੀਟਿੰਗ ਕਿਉਂ ਨਹੀਂ ਆ? ਚੌਥੇ ਮਹੀਨੇ ਦਾ ਹੁਣ ਹੋਈ ਆ, ਹੁਣ ਕੀ ਆਉਣੀ ਹੈ ਮੀਟਿੰਗ?
ਤੇ ਜਿਹੜੀ ਵੀ ਆ, ਜਿਵੇਂ ਇੱਕ ਮਿੰਟ ਬਾੜ ਸਾਹਿਬ, ਇੱਕ ਮਿੰਟ ਬਾੜ ਸਾਹਿਬ ਸੁਣੋ।
ਚਾਰ ਮਹੀਨੇ ਰਹਿ ਗਏ, ਹੁਣ ਨਹੀਂ ਆਉਣੀ।
ਸ਼ਹਿਰ ਦੇ ਵਿੱਚ ਸਭ ਤੋਂ ਮੇਜਰ ਪ੍ਰੋਬਲਮ ਆ ਟ੍ਰੈਫਿਕ। ਆਪਾਂ ਸਾਰੇ ਕਾਉਂਸਲਰ ਆ, ਸਾਰਾ ਹਾਊਸ ਉਰੇ ਬੈਠਾ, ਸੋ ਸ਼ਹਿਰ ਲਈ ਕੋਈ ਨਾ ਕੋਈ ਇੱਕ ਕੰਮ ਤਾਂ ਕਰ ਲਈਏ ਵੀ ਆਪਣੀ ਟਰਮ ਨੂੰ ਵਧੀਆ ਟਰਮ ਦੇ ਮੁਤਾਬਕ ਲੋਕ ਯਾਦ ਰੱਖਣ। ਸੋ ਮੇਰੇ ਵੱਲੋਂ ਬੇਨਤੀ ਹੈ ਵੀ ਜਿਹੜੀ ਆਪਣੀ ਆਹ ਪਾਣੀ ਵਾਲੀ ਟੈਂਕੀ ਹੈ, ਇਹਦੇ ਤੋੜਨ ਦੇ ਵੀ ਤੁਹਾਡੇ ਕੋਲ ਬਹੁਤ ਪੁਰਾਣੇ ਆਰਡਰ ਨੇ, ਤੁਹਾਡੇ ਤੋਂ ਪਹਿਲਾਂ ਦੇ ਆਏ ਹੋਏ ਨੇ। ਜੇ ਉਹਨੂੰ ਉੱਥੋਂ ਤੋੜ ਕੇ ਉੱਥੇ ਮਲਟੀ ਸਟੋਰੀ ਪਾਰਕਿੰਗ ਬਣਾ ਦਿੱਤੀ ਜਾਵੇ ਤਾਂ ਸ਼ਹਿਰ ਦੇ ਵਿੱਚ ਐਟਲੀਸਟ ਗੱਡੀਆਂ ਦਾ ਜਿਹੜਾ ਟ੍ਰੈਫਿਕ ਜਾਮ ਹੁੰਦਾ ਉਹ ਕੰਟਰੋਲ ਹੋ ਜਾਊਗਾ। ਸੋ ਬੇਨਤੀ ਹੈ ਵੀ ਇਹ ਤੇ ਜ਼ਰੂਰ ਕੰਮ ਕਰਿਓ।
ਐਸਓ ਸਾਹਿਬ,
ਇੱਕ ਜਿਹੜੀ ਆ ਪਹਿਲਾਂ ਸਾਡੀ ਭੈਣ ਨੇ ਗੱਲ ਕਹੀ ਆ,
ਇਹ ਮੇਰੇ ਖਿਆਲ, ਇੱਕ ਮਿੰਟ, ਇਹ ਆਪਣੇ ਜਿਹੜਾ ਚਾਂਦਰਾ ਮਾਰਕੀਟ, ਇੱਕ ਮਿੰਟ ਐਮਸੀ, ਇੱਕ ਮਿੰਟ।
ਇੱਕ ਮਿੰਟ, ਹਾਂ, ਜਿਹੜੀ ਚਾਂਦਰਾ ਮਾਰਕੀਟ ਹੈ।
ਰੂਬੀ ਭਾਟੀਆ ਨੇ ਉਹ ਕੁੱਤੇ ਵਾਲਾ ਲੈ ਕੇ ਆਈ ਹੈ ਨਾ ਚੱਕ ਕੇ, ਤੇ ਉਹਦੇ ਤੇ ਗੌਰ ਕਰੋ ਪੂਰੀ।
ਪਾਠਕ
ਅਵਾਰਾ ਕੁੱਤਿਆਂ ਦਾ ਬਹੁਤ ਮਾੜਾ ਹਾਲ ਆ, ਸਾਰੇ ਵਾਰਡ 'ਚ ਬਹੁਤ ਬੁਰਾ ਹਾਲ ਆ।
ਇੱਕ ਮਿੰਟ
ਇਹਦੇ ਉੱਪਰ ਅਮਲ ਕਰਨਾ ਬੜਾ ਜ਼ਰੂਰੀ ਹੈ। ਸਾਡੇ ਕੋਲੋਂ ਜੋ ਤੁਸੀਂ ਚਾਹੁੰਦੇ ਹੋ ਉਹ ਅਸੀਂ ਤੁਹਾਡੇ ਨਾਲ ਹਾਜ਼ਰ ਹਾਂ।
ਪਾਠਕ ਸਾਹਿਬ, ਉਹਦਾ ਟੈਂਡਰ ਲੱਗ ਚੁੱਕਿਆ, ਵਰਕ ਆਰਡਰ ਮਿਲ ਚੁੱਕੇ ਨੇ, ਪਰ ਇਹ ਮੇਰੀ ਬੇਨਤੀ ਸੁਣੋ।
ਟੈਂਡਰ ਜਿਹੜਾ ਲੱਗਿਆ ਉਹ ਕਾਹਦਾ ਜੀ?
ਹੈ ਨਸਬੰਦੀ ਦਾ।
ਕਾਹਦਾ ਨਸਬੰਦੀ ਦਾ।
ਹਾਂ।
ਮੁੱਦੇ ਤਾਂ ਕਾਫੀ, ਜਿਵੇਂ ਸਾਡੀਆਂ ਕੌਂਸਲਰ ਭੈਣਾਂ ਨੇ ਕਈਆਂ, ਇੱਕ ਰੂਬੀ ਭਾਟੀਏ ਨੇ ਕੁ- ਕੁੱਤਿਆਂ ਦਾ ਮਸਲਾ ਚੱਕਿਆ ਵੀ ਸ਼ਹਿਰ ਦੇ ਵਿੱਚ ਆ ਕੁੱਤਿਆਂ ਨੂੰ ਲੈ ਕੇ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ। ਆਮ ਜਨ ਨਾਗਰਿਕ ਜਿਹੜਾ ਉਹ ਬਹੁਤ ਪਰੇਸ਼ਾਨ ਹੋ ਰਿਹਾ, ਕੁੱਤਿਆਂ ਦੀ ਇੰਨੀ ਦਹਿਸ਼ਤ ਪਈ। ਇੱਕ ਤਾਂ ਸਾਡੇ ਮੇਰੇ ਦੋਸਤ ਨੀਨੂ ਜੀ ਨੇ ਦੱਸਿਆ, ਹਰਦੀਪ ਨੀਨੂ ਜੀ ਵਾਰਡ ਨੰਬਰ ਅਠਾਰਾਂ ਤੋਂ ਕੌਂਸਲਰ ਨੇ, ਵੀ ਇੱਕੋ ਦਿਨ ਦੇ ਵਿੱਚ ਅਠਾਰਾਂ ਉੱਨੀ ਬੰਦਿਆਂ ਨੂੰ ਕੱਟ ਲੈਣਾ ਬੜਾ ਮੰਦਭਾਗਾ ਹੈ ਹਨਾ। ਬੱਚੇ ਵੀ ਤੇ ਮਾਂ-ਬਾਪ ਵੀ ਡਰਦੇ ਨੇ ਵੀ ਕਿਤੇ ਕੋਈ ਅਣਸੁਖਾਵੀਂ ਘਟਨਾ ਹੋਰ ਨਾ ਵਾਪਰ ਜਾਵੇ। ਕਈ ਜਗ੍ਹਾ ਤੋਂ ਇਹ ਆਇਆ ਵੀ ਕੁੱਤਿਆਂ ਨੇ ਨੋਚ-ਨੋਚ ਕੇ ਬਜ਼ੁਰਗ ਹੀ ਮਾਰਤੇ ਜਾਂ ਬੱਚੇ ਮਾਰਤੇ, ਬੜੀ ਮੰਦਭਾਗਾ। ਇਹਦਾ ਤਾਂ ਛੇਤੀ ਛੇਤੀ ਕੋਈ ਹੱਲ ਹੋਣਾ ਚਾਹੀਦਾ, ਤਾਂ ਛੇਤੀ ਛੇਤੀ ਕੋਈ ਹੱਲ ਹੋਣਾ ਚਾਹੀਦਾ।
ਦੂਜਾ ਸਰ, ਖੰਨੇ ਦੇ ਵਿੱਚ ਅਨਲੀਗਲ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ, ਇਹ ਸਰ ਕਿਹਦੀ ਸ਼ਹਿ ਤੇ ਕੱਟੀਆਂ ਜਾ ਰਹੀਆਂ? ਕਾਰਵਾਈ ਸਰ ਕਿਉਂ ਨਹੀਂ ਕੀਤੀ ਜਾ ਰਹੀ ਇਹਨਾਂ ਤੇ?
ਬਹੁਤ ਭਰਮਾਰ ਆ ਜੀ ਨਜਾਇਜ਼ ਕਲੋਨੀਆਂ ਦੀ ਵੀ। ਨਜਾਇਜ਼ ਕਲੋਨੀਆਂ ਇਹ ਤਾਂ ਪਰਮਾਤਮਾ ਹੀ ਜਾਣਦਾ ਜਾਂ ਪ੍ਰਸ਼ਾਸਨ ਜਾਣਦਾ ਵੀ ਕਿਹਦੀ ਸ਼ਹਿ ਤੇ ਕਲੋਨੀਆਂ ਕੱਟੀ ਜਾਂਦੀਆਂ ਨੇ। ਕਿਸੇ ਗਰੀਬ ਆਦਮੀ ਨੂੰ ਤਾਂ ਇੱਕ ਇੱਟ ਲਾਉਣ ਦਾ ਵੀ ਹੁਕਮ ਨਹੀਂ, ਬਿਨਾਂ ਕਮੇਟੀ ਦੀ ਪਰਮਿਸ਼ਨ ਤੋਂ ਕੋਈ ਇੱਟ ਲਾ ਲਵੇ। ਇਹ ਜਿਹੜੀਆਂ ਨਜਾਇਜ਼ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ, ਪਤਾ ਨਹੀਂ ਕਿਹਦੀ ਸ਼ਹਿ ਤੇ ਨੇ। ਮਿਲ ਮਿਲ ਮਿਲਾਵਟ ਤਾਂ ਹੈਗਾ ਹੀ ਆ, ਇੱਕ ਇੱਕ ਬੰਦਾ ਤਿੰਨ ਤਿੰਨ ਚਾਰ ਚਾਰ ਕਲੋਨੀਆਂ ਕੱਟ ਰਿਹਾ। ਬੜਾ ਇਹ ਚਿੰਤਾ ਦਾ ਵਿਸ਼ਾ ਕਿ ਇਹ ਤੇ ਮਿਊਨਿਸਪਲ ਕੌਂਸਲ ਕਾਰਵਾਈ ਕਿਉਂ ਨਹੀਂ ਕਰ ਰਿਹਾ? ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ। ਉਹ ਤੋਂ ਬਾਅਦ ਨਜਾਇਜ਼ ਉਸਾਰੀਆਂ ਦੀ ਭਰਮਾਰ ਆ। ਤੁਸੀਂ ਦੇਖੋ, ਬਿਨਾਂ ਸੀ ਐਲ ਯੂ ਤੋਂ ਜਾਂ ਬਿਨਾਂ ਕਿਸੇ ਨਕਸ਼ੇ ਤੋਂ ਪਾਸ ਹੋਏ ਤੋਂ ਬਿਨਾਂ ਕਿਤੇ ਬੇਸਮੈਂਟਾਂ ਬਣਾਈ ਜਾਂਦੀਆਂ ਨੇ, ਕਿਤੇ ਮਲਟੀ ਸਟੋਰੀ ਬਿਲਡਿੰਗਾਂ ਬਣਦੀਆਂ ਨੇ, ਕੋਈ ਕਿਸੇ ਤੇ ਕੋਈ ਅਸਰ ਨਹੀਂ ਹੈਗਾ ਜੀ।
ਪਹਿਲਾਂ ਤਾਂ ਮੈਂ ਮੀਡੀਆ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਹੜੀ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਂਦੇ ਨੇ, ਕਿਉਂਕਿ ਸਾਡੇ ਜਿਹੜੇ ਅਫਸਰ ਨੇ ਤਾਂ ਉਹ ਕੁੰਭਕਰਨੀ ਨੀਂਦ ਸੁੱਤੇ ਪਏ ਨੇ। ਤੁਹਾਨੂੰ ਯਾਦ ਹੋਊਗਾ ਅੱਜ ਤੋਂ ਛੇ ਕੁ ਮਹੀਨੇ ਪਹਿਲਾਂ ਇੱਕ ਮੁੱਦਾ ਉੱਠਿਆ ਸੀ ਰੈਮੀਡੇਸ਼ਨ ਦਾ, ਵੀ ਰੈਮੀਡੇਸ਼ਨ ਦੀ ਠੇਕੇਦਾਰ ਦੀ ਪੇਮੈਂਟ ਰੋਕੀ ਜਾਵੇ, ਵੀ ਉੱਥੇ ਰੈਮੀਡੇਸ਼ਨ ਨਹੀਂ ਹੋਇਆ। ਅੱਜ ਉੱਥੇ ਮੌਕੇ ਤੇ ਜਾ ਕੇ ਦੇਖ ਲਓ, ਡੰਪ ਭਰਿਆ ਪਿਆ। ਆਪਣੇ ਜਿਹੜੀ ਨਗਰ ਕੌਂਸਲ ਦੇ ਅਧਿਕਾਰੀ ਨੇ, ਇਹਨਾਂ ਨੇ ਪਤਾ ਨਹੀਂ ਕਿਹਦੇ ਦਬਾਅ ਹੇਠ ਇੱਕ ਕਰੋੜ ਦੀ ਪੇਮੈਂਟ ਸ਼ਿਕਾਇਤ ਤੋਂ ਬਾਅਦ ਵੀ ਕਰਤੀ। ਇਹ ਇੰਨੇ ਜਿਹੜੀ ਸਾਡੇ ਅਫਸਰ ਨਲਾਇਕ ਨੇ, ਤੁਸੀਂ ਸੋਚ ਨਹੀਂ ਸਕਦੇ। ਸ਼ਹਿਰ ਦੇ ਵਿੱਚ ਇੱਕ ਜਾਲੀ ਐਨਓਸੀਆਂ ਦਾ ਸਕੈਮ ਚੱਲ ਰਿਹਾ। ਲੋਕ ਜਿਹੜੇ ਨਕਸ਼ਾ ਨਵੀਸ ਨੇ ਸਾਡੇ ਐਨਓਸੀ ਅਪਲਾਈ ਕਰਦੇ ਨੇ, ਇੱਕ ਨੰਬਰ ਜਨਰੇਟ ਹੋ ਜਾਂਦਾ ਉਹਨਾਂ ਨੂੰ। ਨੰਬਰ ਜਨਰੇਟ ਹੋਣ ਤੋਂ ਬਾਅਦ ਉਹਦੀ ਕੋਈ ਜਿਹੜੀ ਅਨਪਰੂਵਡ ਫੀਸ ਆ ਉਹ ਨਗਰ ਕੌਂਸਲ 'ਚ ਨਹੀਂ ਭਰੀ ਜਾਂਦੀ। ਉਹਦੇ ਬਾਵਜੂਦ ਉਹ ਪਤਾ ਨਹੀਂ ਐਡਿਟ ਕਰਕੇ ਕਿੱਦਾਂ ਐਨਓਸੀ ਕੱਢਦੇ ਨੇ। ਤੇ ਦੂਜੀ ਸਾਡੇ ਤਹਿਸੀਲ ਜਿਹੜੀ ਐਡਿਟ ਕੀਤੀ ਹੋਈ ਐਨਓਸੀ ਦੇ ਉੱਪਰ ਰਜਿਸਟਰੀ ਕਰਦੀ ਆ, ਇੱਕ ਐਨਓਸੀ ਬਣਦੀ ਆ, ਪੰਜ ਪੰਜ ਰਜਿਸਟਰੀਆਂ ਹੁੰਦੀਆਂ ਨੇ। ਦੂਜੇ ਸਾਡੇ ਈਓ ਸਾਹਿਬ, ਇੱਕ ਜਗ੍ਹਾ ਐਸੀ ਆ, ਇੱਕ ਸੇਮ ਰਜਿਸਟਰੀ ਦੇ ਉੱਪਰ ਦੋ ਲੱਖ ਰੁਪਈਆ ਅਨਪਰੂਵਡ ਫੀਸ ਭਰੀ ਜਾਂਦੀ ਆ। ਸਾਡੇ ਈਓ ਸਾਹਿਬ ਉੱਥੇ ਬਿਨਾਂ ਉਹ ਤੋਂ ਅਨਪਰੂਵਡ ਦੀ ਫੀਸ ਤੋਂ ਕੋਰ ਏਰੀਏ ਦੀ ਐਨਓਸੀ ਦੇ ਰਹੇ ਨੇ। ਇਸ ਤੋਂ ਵੱਡਾ ਭ੍ਰਿਸ਼ਟਾਚਾਰ ਹੋਰ ਕੀ ਹੋਊਗਾ? ਤੀਜਾ ਵਾਰਡ ਨੰਬਰ ਤੁਹਾਨੂੰ ਪਤਾ ਹੋਊਗਾ, ਇੱਕ ਬੀਰੂ ਕਰਿਆਨੇ ਵਾਲੀ ਗਲੀ ਦਾ ਰੌਲਾ ਪੈਂਦਾ ਸੀ। ਹੁਣ ਇੱਕ ਹੋਰ ਮੁੱਦਾ ਵਾਰਡ ਨੰਬਰ ਚੌਵੀ ਦੇ ਵਿੱਚ ਦਸ ਲੱਖ ਇਕਾਹਠ ਹਜ਼ਾਰ ਦਾ ਹਰਮੀਤ ਕੌਰ ਛਿੰਦੇ ਨਾਂ ਦੇ ਨਾਂ ਤੇ ਗਲੀ ਦਾ ਦਸ ਲੱਖ ਇਕਾਹਠ ਹਜ਼ਾਰ ਦਾ ਟੈਂਡਰ ਲੱਗਿਆ ਉਹ ਬਾਈ ਦੋ ਦੋ ਹਜ਼ਾਰ ਚੌਵੀ ਨੂੰ, ਪਰ ਉਹ ਅੱਜ ਤੱਕ ਕੰਮ ਨਹੀਂ ਹੋਇਆ। ਪਤਾ ਨਹੀਂ ਅਧਿਕਾਰੀਆਂ ਨੇ ਕਿੱਥੇ ਕੀ ਕੀਤਾ ਕੀ ਨਹੀਂ। ਹੁਣ ਇਹ ਜਵਾਬ ਦੇ ਰਹੇ ਨੇ ਵੀ ਅਸੀਂ ਕਿਤੇ ਹੋਰ ਕੰਮ ਕਰਤਾ। ਬਿਲਕੁਲ ਝੂਠ।
ਜਦ ਆਪਾਂ ਕੋਈ ਕੰਮ ਦੀ ਸਾਈਡ ਚੇਂਜ ਕਰਨੀ ਹੁੰਦੀ ਹੈ ਨਾ, ਆਪਾਂ ਨੂੰ ਹਾਊਸ 'ਚ ਮਤਾ ਲਿਆ ਕੇ ਉਹਨੂੰ ਉਹਦੀ ਪ੍ਰਵਾਨਗੀ ਲੈਣੀ ਪੈਂਦੀ ਆ ਹਾਊਸ ਤੋਂ, ਫਿਰ ਉਹਦੀ ਨੋਟਿੰਗ ਲੱਗਦੀ ਆ, ਫਿਰ ਉਹ ਚੇਂਜ ਹੁੰਦਾ। ਪਰ ਇੱਥੇ ਕਿਸੇ ਨੂੰ ਕੋਈ ਪਰਵਾਹ ਨਹੀਂ, ਕੋਈ ਕੁਛ ਨਹੀਂ ਦੇਖਦਾ। ਅਫਸਰ ਸਾਡੇ ਸ਼ਹਿਰ ਦਾ ਕੋਈ ਕੰਮ ਨਹੀਂ ਕਰਦੇ, ਲੋਕਾਂ ਦਾ ਬੁਰਾ ਹਾਲ ਹੈ, ਨਜਾਇਜ਼ ਕਲੋਨੀਆਂ ਦਾ ਬੁਰਾ ਹਾਲ ਹੈ। ਇੱਥੇ ਜਿਹੜੀ ਮਰਜ਼ੀ ਐਨਓਸੀ ਤੁਸੀਂ ਈਓ ਸਾਹਿਬ ਤੋਂ ਆ ਕੇ ਲੈ ਲਓ, ਜਦੇ ਦੇ ਦਿੰਦੇ ਨੇ, ਕਿਉਂਕਿ ਇਹਨਾਂ ਦੇ ਏਜੰਟ ਇੱਥੇ ਇੰਨੇ ਕੁ ਬੈਠੇ ਰਹਿੰਦੇ ਨੇ, ਉਹ ਕਹਿੰਦੇ ਲਿਆਓ ਅਸੀਂ ਕਿਹੜੀ ਐਨਓਸੀ ਲੈ ਕੇ ਦਈਏ ਤੁਹਾਨੂੰ। ਜਿਹੜੇ ਸ਼ਰੀਫ ਤੇ ਇਮਾਨਦਾਰ ਲੋਕ ਧੱਕੇ ਖਾਂਦੇ ਫਿਰਦੇ ਨੇ, ਜਿਨ੍ਹਾਂ ਦਾ ਸਿੱਕਾ ਚੱਲਦਾ ਉਹ ਇਦਾਂ ਹੀ ਐਨਓਸੀਆਂ ਲਈ ਫਿਰਦੇ ਨੇ। ਹਾਊਸ ਦੇ ਵਿੱਚ ਮੀਟਿੰਗ ਤਾਂ ਰੱਖੀ ਗਈ ਸੀਗੀ ਵੀ ਅਸੀਂ ਆਪਣੀ ਆਪਣੀ ਆਵਾਜ਼ ਉਠਾਈਏ, ਇੱਥੇ ਕੋਈ ਸੁਣਵਾਈ ਓ ਨਹੀਂ।
ਹਾਂਜੀ, ਤੁਸੀਂ ਹਾਊਸ ਤੋਂ ਬਾਅਦ ਉਠਾ ਲਈ, ਤੁਹਾਡੇ ਮਸਲਾ ਹੋ ਗਿਆ, ਪਰ ਅੱਗੇ ਫਰਦਰ ਤੁਸੀਂ ਕੀ ਕਰੋਗੇ?
ਸ਼ਿਕਾਇ- ਦੇਖੋ, ਫਰਦਰ ਅਸੀਂ ਸ਼ਿਕਾਇਤਾਂ, ਮੈਂ ਸ਼ਿਕਾਇਤਾਂ ਹਾਈ ਕੋਰਟ ਤੱਕ ਕਰ ਲਈਆਂ, ਹਾਈ ਕੋਰਟ ਤੱਕ ਤਰੀਕਾਂ ਹੀ ਪਈ ਜਾਂਦੀਆਂ ਨੇ, ਕੋਈ ਸੁਣਵਾਈ ਓ ਨਹੀਂ ਹੋ ਰਹੀ। ਹਰ ਇੱਕ ਮਹਿਕਮੇ 'ਚ ਮੈਂ ਰਿਟਨ ਸ਼ਿਕਾਇਤ ਕਰ ਚੁੱਕਿਆ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਇੱਥੇ ਕੋਈ ਇੱਕ ਪਿੱਛੇ ਜੇ ਗਲੀ ਓ ਨਹੀਂ ਬਣੀ। ਤੁਸੀਂ ਇਹ ਦੇਖੋ ਵੀ ਉਸ ਗਲੀ ਦੀ ਅੱਜ ਤੱਕ ਕਾਰਵਾਈ ਨਹੀਂ ਹੋਈ। ਕੀ ਕਾਰਵਾਈ ਹੋਈ ਆ? ਅਫਸਰ ਪਤਾ ਕੀ ਜਵਾਬ ਦਿੰਦੇ ਨੇ? ਸਾਡੇ ਤੇ ਪਹਿਲਾਂ ਦਸ ਕੇਸ ਚੱਲਦੇ ਨੇ, ਦੋ ਹੋਰ ਚੱਲ ਪੈਣਗੇ, ਵੱਧ ਤੋਂ ਵੱਧ ਕੀ ਹੋਊਗਾ, ਸਾਨੂੰ ਵਿਜੀਲੈਂਸ ਨੂੰ ਹੋਰ ਫੀਸਾਂ ਦੇਣੀਆਂ ਪੈ ਜਾਣਗੀਆਂ। ਇਹਨਾਂ ਦੀਆਂ ਪੂਰੀਆਂ ਸੈਟਿੰਗਾਂ ਨੇ, ਇਹ ਪੂਰਾ ਇੱਕ ਗਰੋਹ ਆ, ਲੋਕਾਂ ਨੂੰ ਲੁੱਟਿਆ ਜਾ ਰਿਹਾ। ਸਾਡੇ ਖੰਨੇ ਨਗਰ ਕੌਂਸਲ ਨੂੰ ਤਾਂ ਬੁਰੀ ਤਰ੍ਹਾਂ ਲੁੱਟਿਆ ਜਾ ਰਿਹਾ, ਕਿਉਂਕਿ ਅਫਸਰ ਇੱਥੇ ਮਨਮਰਜ਼ੀ ਕਰ ਰਹੇ ਨੇ।
ਇਹ ਤਾਂ ਜੀ ਨਾਲੇ ਕੂੜੇ ਦਾ ਜਿਹੜਾ ਪਲਾਂਟ ਲੱਗਿਆ ਸੀ ਉਹ ਤਾਂ
ਦੇਖੋ, ਕੂੜੇ ਦੇ ਪਲਾਂਟ 'ਚ ਇੱਕ ਵੇਸਟ ਨਿਕਲਣੀ ਸੀ ਜਿਹਦੀ ਖਾਦ ਬਣਨੀ ਸੀ, ਉਹ ਪਤਾ ਨਹੀਂ ਕਿੱਥੇ ਖਾਦ ਬਣਦੀ ਹੈ, ਕਿਹਨੂੰ ਖਾਦ ਸਪਲਾਈ ਹੁੰਦੀ ਹੈ, ਸਭ ਮਿਲੀ ਭੁਗਤ ਹੈ, ਕੋਈ ਕੁਛ ਨਹੀਂ ਹੋ ਰਿਹਾ। ਰੈਮੀਡੇਸ਼ਨ ਵਾਲਾ ਡੰਪ ਦੇਖ ਲਓ, ਚੌਦਾਂ ਏਕੜ ਭਰਿਆ ਪਿਆ, ਉੱਥੇ ਇੰਨਾ ਬੁਰਾ ਹਾਲ ਆ, ਉਹ ਕੂੜਾ ਕਿੱਥੋਂ ਆ ਰਿਹਾ, ਕੌਣ ਸਿੱਟ ਰਿਹਾ, ਜਿਹੜਾ ਇਹਨਾਂ ਨੇ ਟੈਂਡਰ ਲਾਇਆ ਸੀ ਰੈਮੀਡੇਸ਼ਨ ਵਾਲਾ ਉਹ ਕਿੱਥੇ ਗਿਆ, ਇਹਨਾਂ ਨੇ ਕਿਉਂ ਉਹਨਾਂ ਨੂੰ ਪੇਮੈਂਟਾਂ ਕੀਤੀਆਂ? ਜਦ ਅਸੀਂ ਸ਼ਿਕਾਇਤ ਕਰਤੀ ਵੀ ਉੱਥੇ ਰੈਮੀਡੇਸ਼ਨ ਨਹੀਂ ਹੋਇਆ, ਉਸ ਦੇ ਬਾਵਜੂਦ ਪੇਮੈਂਟ ਹੋ ਰਹੀ ਹੈ, ਲੁੱਟਣੀ ਤਾਂ ਹੋਰ ਕੀ ਹੈ ਇਹ?
ਪਲਾਂਟ ਦੇ ਵਿੱਚ ਕੂੜਾ ਜਾਂਦਾ ਹੀ ਨਹੀਂ।
ਇਹ ਸਾਨੂੰ ਨਹੀਂ ਪਤਾ ਵੀ ਪਲਾਂਟ 'ਚ, ਮੈਂ ਨਹੀਂ ਕਹਿੰਦਾ ਪਲਾਂਟ 'ਚ ਕੂੜਾ ਜਾਂਦਾ ਜਾਂਦਾ ਹੋਊਗਾ, ਪਰ ਜਿਹੜਾ ਡੰਪ ਤੇ ਕੂੜਾ ਜਾ ਰਿਹਾ ਉਹ ਕਿੱਥੋਂ ਜਾ ਰਿਹਾ? ਸਾਡਾ ਤਾਂ ਮੇਨ ਮੁੱਦਾ ਇਹ ਹੈ, ਡੰਪ ਤੇ ਜਾਂ ਕੂੜਾ ਜਾ ਰਿਹਾ ਜਾਂ ਡੰਪ ਤੇ ਜਿਹੜਾ ਕੂ- ਕੂੜਾ ਰੈਮੀਡੇਸ਼ਨ ਕਰਨਾ ਤੇ ਰੈਮੀਡੇਸ਼ਨ ਹੋਇਆ ਹੀ ਨਹੀਂ।
ਜਿਹੜੀ ਖਾ- ਖਾਦ ਵੀ ਨਹੀਂ ਬਣਦੀ।
ਕੋਈ ਖਾਦ ਦੱਸ ਦੋ ਨਾ ਮੈਨੂੰ, ਖਾਦ ਕਿੱਥੇ ਆ? ਇਹ ਤਾਂ ਉੱਪਰ ਬੈਠੇ ਬਿੱਲ ਬਣਾਉਂਦੇ ਨੇ, ਡੀਜ਼ਲ ਦੇ ਨਜਾਇਜ਼ ਬਿੱਲ ਬਣਦੇ ਨੇ। ਕਿਸੇ ਟਰੈਕਟਰ ਦੇ ਵਿੱਚ ਜਾ ਕੇ ਤੁਸੀਂ ਦੇਖ ਲਓ, ਜੇ ਦਸ ਦੀ ਦਸ ਪੰਦਰਾਂ ਲੀਟਰ ਤੇਲ ਤੋਂ ਵੱਧ ਵਗਦਾ ਹੋਵੇ, ਇੱਥੇ ਪੱਚੀ ਪੱਚੀ ਤੀਹ ਤੀਹ ਲੀਟਰ ਦੇ ਆਪਣਾ ਲੌਗ ਬੁੱਕਾਂ 'ਚ ਭਰਿਆ ਜਾਂਦਾ। ਸਭ ਅਫਸਰਾਂ ਦੀ ਮਿਲੀ ਭੁਗਤ ਹੈ, ਅਫਸਰਾਂ ਤੋਂ ਬਿਨਾਂ ਕਿਵੇਂ ਹੋ ਸਕਦਾ ਇਹ? ਅਫਸਰ ਜਵਾਬਦੇਹ ਨੇ ਇਸ ਗੱਲ ਲਈ। ਜੀਟੀ ਰੋਡ ਤੇ ਤੁਸੀਂ ਦੇਖ ਲਓ ਕਿੰਨੀਆਂ ਬਿਲਡਿੰਗਾਂ ਬਣੀਆਂ ਨੇ, ਆਮ ਕਿੰਨੀਆਂ ਬਣ ਰਹੀਆਂ ਨੇ, ਕਿੰਨੀਆਂ ਨਜਾਇਜ਼ ਕਲੋਨੀਆਂ ਕੱਟ ਹੋ ਰਹੀਆਂ ਨੇ। ਆ ਹੁਣੇ ਪੰਜ ਸੱਤ ਕਲੋਨੀਆਂ ਤੇ ਕਾਰਵਾਈ ਹੋਈ ਸੀ, ਅੱਜ ਕਿੱਥੇ ਖੜੇ ਆ ਆਪਾਂ? ਅਫਸਰਾਂ ਦਾ ਕੋਈ ਅਫਸਰ ਮਿਲੇ ਹੋਏ ਨੇ ਵਿੱਚ। ਜੇ ਅਫਸਰਾਂ ਦੀ ਮਿਲੀ ਭੁਗਤ ਨਹੀਂ ਹੈਗੀ, ਇਹ ਕਾਰਵਾਈ ਕਿਉਂ ਨਹੀਂ ਕਰਦੇ?
ਅਫਸਰ ਡਰ ਕਿਉਂ ਨਹੀਂ ਰਹੇ ਕਿਸੇ ਤੋਂ?
ਅਫਸਰ ਮਨਮਰਜ਼ੀ ਕਰ ਰਹੇ ਨੇ, ਅਫਸਰਾਂ ਦੀ ਉੱਪਰ ਅਫਸਰਾਂ ਨਾਲ ਸੈਟਿੰਗ ਆ। ਜਿਹੜੇ ਉੱਚ ਅਧਿਕਾਰੀਆਂ ਕੋਲ ਆਪਾਂ ਸ਼ਿਕਾਇਤ ਕਰਦੇ ਆ, ਹੁਣ ਤੁਹਾਨੂੰ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ। ਈਓ ਕਹਿੰਦਾ ਨਕਸ਼ਾ ਪਾਸ ਆ, ਮੈਨੂੰ ਤਾਂ ਪਤਾ ਨਹੀਂ ਨਕਸ਼ਾ ਪਾਸ ਹੈ, ਕਿਵੇਂ ਪਾਸ ਹੋ ਗਿਆ ਕਿਵੇਂ ਨਹੀਂ। ਈਓ ਦੀ ਪੂਰੀ ਗੱਲਬਾਤ ਵਿੱਚ ਆ। ਤਾਂ ਤੁਹਾਨੂੰ ਮੈਂ ਪਹਿਲਾਂ ਵੀ ਰੌਲਾ ਪਾ ਚੁੱਕਿਆ, ਵੀਹ ਲੱਖ ਟਾਇਲ ਨਗਰ ਕੌਂਸਲ ਦੀ ਪਹਿਲਾਂ ਗਾਇਬ ਹੈ। ਈਓ ਦੇ ਧਿਆਨ 'ਚ ਆ, ਪ੍ਰਧਾਨ ਦੇ ਧਿਆਨ 'ਚ ਆ, ਹਾਲ ਤੱਕ ਕਾਰਵਾਈ ਨਹੀਂ ਹੋਈ। ਮੈਨੂੰ ਇੱਕ ਵੀ ਟਾਇਲ ਦਿਖਾ ਦਿਓ ਕਿੱਥੇ ਆ। ਤੁਸੀਂ ਨਵੀਆਂ ਦੇ ਗੱਲ ਛੱਡੋ, ਪੁਰਾਣੀਆਂ ਟਾਇਲਾਂ ਵੀ ਗਾਇਬ ਨੇ।
ਇਹ ਕਿਤੇ ਤਾਂ ਚੋਰੀ ਹੋਈਆਂ ਹੀ ਨੇ। ਜੇ ਕੋਈ ਚੀਜ਼ ਨਗਰ ਕੌਂਸਲ ਦੀ ਚੋਰੀ ਹੋਈ ਆ, ਈਓ ਨੂੰ ਪੁੱਛੋ ਕਿ ਉਹਨੇ ਕੰਪਲੇਂਟ ਕੀਤੀ ਕਦੇ ਕੋਈ ਥਾਣੇ ਜਾ ਕੇ ਵੀ ਸਾਡਾ ਸਮਾਨ ਚੋਰੀ ਹੋ ਗਿਆ? ਕਿਉਂਕਿ ਠੇਕੇਦਾਰਾਂ ਨਾਲੋਂ ਅਫਸਰ ਜ਼ਿੰਮੇਵਾਰ ਹੈ, ਸਾਡੀ ਜ਼ਿੰਮੇਵਾਰੀ ਆ ਅਫਸਰਾਂ ਨਾਲ ਗੱਲ ਕਰਨਾ।
ਅੱਛਾ।
ਠੇਕੇਦਾਰਾਂ ਦਾ ਬਿੱਲ ਤਾਂ ਅਫਸਰ ਹੀ ਬਣਾਉਂਦੇ ਨੇ, ਇਹਨਾਂ ਨੇ ਚੈੱਕ ਕਰਕੇ ਬਣਾਉਣਾ ਚਾਹੀਦਾ ਪੁਰਾਣੀਆਂ ਟਾਈਲਾਂ ਦਾ ਕੀ ਕਰਦੇ ਨੇ, ਕੀ ਨਹੀਂ ਕਰਦੇ। ਪੁਰਾਣੀਆਂ ਟਾਈਲਾਂ ਜਿਹੜੀਆਂ ਜਮ੍ਹਾਂ ਸੀ ਨਗਰ ਕੌਂਸਲ 'ਚ, ਉਹ ਕਿੱਥੇ ਨੇ? ਇਹ ਸਾਰੇ ਹੀ ਮਿਲ ਮਿਲ ਮਤਲਬ ਸਾਰਾ ਗਰੋਹ ਹੈ ਇਹ। ਤੁਸੀਂ ਇਹ ਦੱਸੋ ਮੈਨੂੰ, ਇੱਕ ਹੁਣ ਨਵੇਂ ਪਿੱਛੇ ਜੇ ਗੱਲ ਆਈ ਆ, ਪਚਵੰਜਾ ਪਚਵੰਜਾ ਪਰਸੈਂਟ ਦੇ ਟੈਂਡਰ ਹੋ ਰਹੇ ਨੇ। ਪਹਿਲਾਂ ਜਦ ਦਸ ਪੰਦਰਾਂ ਪਰਸੈਂਟ ਲੈਸ ਪੈਂਦਾ ਸੀ, ਉਦੋਂ ਵੀ ਠੇਕੇਦਾਰ ਕਹਿੰਦੇ ਸੀ ਪੱਚੀ ਪਰਸੈਂਟ ਵਧਾਓ, ਸਾਡੇ ਕੰਮ ਨਹੀਂ ਹੋ ਰਹੇ। ਹੁਣ ਮੈਨੂੰ ਇਹ ਦੱਸੋ, ਪਚਵੰਜਾ ਪਰ ਪੰਜਾਹ ਪਚਵੰਜਾ ਪਰਸੈਂਟ ਨਾਲ ਕੰਮ ਕਿਵੇਂ ਹੋ ਰਹੇ ਨੇ? ਕਿਆ ਉਹ ਕੰਮ ਪੂਰੇ ਹੋ ਰਹੇ ਨੇ? ਕਿਆ ਉਹਨਾਂ ਦੀ ਕੁਆਲਿਟੀ ਵਧੀਆ ਜਾਂ ਫਿਰ ਐਸਟੀਮੇਟਾਂ 'ਚ ਘਪਲਾ? ਜੇ ਪੰਜਾਹ ਪਰਸੈਂਟ ਦੇ ਕੰਮ ਹੋ ਰਿਹਾ, ਕੰਮ ਵੀ ਵਧੀਆ ਹੋ ਰਿਹਾ, ਫਿਰ ਐਸਟੀਮੇਟਾਂ 'ਚ ਘਪਲਾ। ਇਹਦੇ ਲਈ ਜਿਹੜੇ ਜ਼ਿੰਮੇਵਾਰ ਵਿਅਕਤੀ ਨੇ, ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਖੰਨੇ ਸ਼ਹਿਰ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਖੰਨੇ ਸ਼ਹਿਰ ਦਾ ਪੈਸਾ ਲੁੱਟਿਆ ਜਾ ਰਿਹਾ। ਇਹ ਲੋਕਾਂ ਦਾ ਪੈਸਾ, ਇਹਨਾਂ ਦਾ ਪੈਸਾ ਨਹੀਂ ਹੈਗਾ। ਇਹ ਲੋਕਾਂ ਤੋਂ ਟੈਕਸ ਲਿਆ ਜਾਂਦਾ ਤੇ ਸਾਰਾ ਇਹਦੇ ਜੇਬਾਂ 'ਚ ਜਾਂਦਾ।
ਨਹੀਂ, ਮੀਟਿੰਗ ਸੀ ਜਿਹੜੀ ਹੈਗੀ, ਆਪਣਾ ਏਜੰਡੇ ਸੀਗੇ ਜਿਹੜੇ, ਉਹ ਸਰਬਸੰਮਤੀ ਨਾਲ ਸਾਰੇ ਪਾਸ ਹੋ ਗਏ।
ਤੇ ਸਰ, ਇੱਕ ਨੀਟਾ ਜੀ ਨੇ ਮੁੱਦਾ ਚੱਕਿਆ ਸੀਗਾ ਜਿਹੜਾ ਰੈਮੀਡੇਸ਼ਨ ਦਾ, ਇੱਕ ਕਰੋੜ ਦੀ ਪੇਮੈਂਟ ਹੋ ਗਈ ਹੈ, ਕਹਿੰਦੇ ਸ਼ਿਕਾਇਤ ਤੋਂ ਬਾਅਦ ਵੀ ਹੋ ਗਈ ਹੈ।
ਨਹੀਂ, ਪਰ ਇਹ ਤਾਂ ਜਿਹੜਾ ਹੈਗਾ ਇਹ ਤਾਂ ਕਾਨੂੰਨ ਅਨੁਸਾਰ ਹੀ ਹੋਈ ਹੋਊਗੀ, ਇਹ ਤਾਂ ਰਿਕਾਰਡ ਦੇਖ ਕੇ ਹੀ ਹੋਊਗਾ ਜਿਹੜਾ ਇਸ ਸੰਬੰਧੀ ਸੈਨੀਟੇਸ਼ਨ ਬ੍ਰਾਂਚ ਹੀ ਪ੍ਰੋਪਰ ਦੱਸ ਸਕਦੀ ਹੈ, ਪਰ ਜੋ ਹੈਗਾ ਕਾਨੂੰਨ ਅਨੁਸਾਰ ਹੀ ਹੈ।
ਇੱਕ ਉਹਨਾਂ ਨੇ ਐਨਓਸੀ ਦਾ ਅਹ, ਕੀਤਾ ਵੀ ਇੱਕ ਐਨਓਸੀ ਦੇ ਉੱਪਰ ਚਾਰ ਚਾਰ ਪੰਜ ਪੰਜ ਲੋਕਾਂ ਦਾ ਕੰਮ ਹੋ ਰਿਹਾ।
ਫਿਰ ਇਹ ਮੇਰੇ ਅਧਿਕਾਰ ਖੇਤਰ 'ਚ ਨਹੀਂ, ਇਹ ਤਾਂ ਤਹਿਸੀਲਦਾਰ ਦਾ ਅਧਿਕਾਰ ਖੇਤਰ ਆ, ਉਹਨਾਂ ਨੇ ਦੱਸਣਾ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ, ਮਲੇਰਕੋਟਲਾ ਰੋਡ, ਖੰਨਾ ਵਿਖੇ। ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।